Pendu Australia channel ਨਾਲ ਜੁੜ ਚੁੱਕੇ ਸਾਰੇ ਸੱਜਣਾ ਮਿੱਤਰਾਂ ਨੂੰ ਮੇਰੇ ਬੰਨਿਓ, ਜਾਣੀ ਕਿ mintu brar ਬੰਨਿਓ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਚੜ੍ਹਦੀ ਕਲਾ ਚ ਹੋਵੋਗੇ। ਦੇਖੋ, ਚੜ੍ਹਦੀ ਕਲਾ ਬਣਾ ਕੇ ਰੱਖਣੀ ਹੀ ਇੱਕ ਜ਼ਿੰਦਗੀ ਜਿਉਣ ਦਾ ਇੱਕੋ ਇੱਕ ਮਕਸਦ ਆ, ਤੇ ਬਾਕੀ ਜ਼ਿੰਦਗੀ ਭਾਣੇ 'ਚ ਚੱਲਦੀ ਰਹਿੰਦੀ ਹੈ, ਤੇ ਕਈ ਵਾਰੀ ਚੰਗਾ ਤੇ ਕਈ ਵਾਰੀ ਮੰਦਾ। ਅੱਜ ਤੁਹਾਡੇ ਨਾਲ ਦੋ ਕੁ ਮਿੰਟ ਦੀ ਗੱਲਬਾਤ ਕਰਨ ਲਈ ਮੈਂ ਇੱਥੇ ਹਾਜ਼ਰ ਹੋਇਆ ਕਿਉਂਕਿ ਇੱਕ ਬੜੀ ਮੰਦਭਾਗੀ ਖਬਰ ਆਈ ਆ ਕੈਨੇਡਾ ਤੋਂ, ਖਾਸ ਕਰਕੇ ਕਲਾ ਜਗਤ ਨਾਲ ਜੁੜੇ ਲੋਕਾਂ ਲਈ। ਸਰਦਾਰ ਜਰਨੈਲ ਸਿੰਘ ਆਰਟਿਸਟ, ਜਿਨ੍ਹਾਂ ਨੂੰ ਮੈਨੂੰ ਨਹੀਂ ਲੱਗਦਾ ਕੋਈ ਕਲਾ ਨੂੰ ਪ੍ਰੇਮ ਕਰਨ ਵਾਲਾ ਜਿਨ੍ਹਾਂ ਨੂੰ ਨਾ ਜਾਣਦਾ ਹੋਵੇ ਜਾਂ ਜਿਨ੍ਹਾਂ ਦੀਆਂ ਕਲਾਕ੍ਰਿਤੀਆਂ ਤੁਸੀਂ ਨਾ ਦੇਖੀਆਂ ਹੋਣ, ਉਹ ਸਾਡੇ ਵਿਚਕਾਰ ਨਹੀਂ ਰਹੇ। ਉਹ ਹਾਲੇ ਉਹਨਾਂ ਦੇ ਜਾਣ ਦਾ ਸਮਾਂ ਨਹੀਂ ਸੀ, ਕਿਉਂਕਿ ਦੇਖੋ ਜਾਣਾ ਹਰ ਇੱਕ ਨੇ ਆ ਇਸ ਜਹਾਨ ਦੇ ਉੱਤੋਂ, ਤੇ ਪਰ ਉਹ ਥੋੜ੍ਹੀ ਜਿਹੀ ਕਹਿੰਦੇ ਨਹੀਂ ਹੁੰਦੇ ਕਾਹਲੀ ਕਰ ਗਏ ਜਾਂ ਤੇਜ਼ੀ ਨਾਲ ਚੱਲ ਗਏ ਜਾਂ ਭਾਣੇ ਇਹ ਲਿਖਿਆ ਸੀ, ਅਕਾਲ ਪੁਰਖ ਦੀ ਰਜ਼ਾ ਹੀ ਇਹ ਸੀ। ਸੋ ਆਪਾਂ ਰਜ਼ਾ ਦੇ ਖਿਲਾਫ ਕੁਛ ਨਹੀਂ ਬੋਲ ਸਕਦੇ, ਕੁਛ ਨਹੀਂ ਕਰ ਸਕਦੇ, ਪਰ ਅੱਜ ਉਹਨਾਂ ਨੂੰ ਅਸੀਂ ਯਾਦ ਤਾਂ ਕਰ ਸਕਦੇ ਹਾਂ। ਸੋ ਇਹ ਯਾਦ ਕਰਨ ਲਈ ਮੈਂ ਤੁਹਾਡੇ ਨਾਲ ਥੋੜ੍ਹੀਆਂ ਜਿਹੀਆਂ ਗੱਲਾਂ ਕਰਨੀਆਂ ਤੇ ਉਸ ਤੋਂ ਬਾਅਦ ਉਹਨਾਂ ਦੀ ਨਾ ਇੱਕ ਬੜੀ ਖੂਬਸੂਰਤ ਇੰਟਰਵਿਊ ਤੁਹਾਨੂੰ ਦਿਖਾਉਣੀ ਆ। ਤੁਸੀਂ ਵਾਕਈ ਤੁਸੀਂ ਵੀ ਸੋਚੋਗੇ ਵੀ ਨਹੀਂ, ਇਸ ਬੰਦੇ ਲਈ ਹਜੇ ਹੋਰ ਬਹੁਤ ਕੰਮ ਬਾਕੀ ਰਹਿ ਗਏ ਇਸ ਇਨਸਾਨ ਦੇ। ਮੈਂ ਜੇ ਗੱਲ ਕਰਾਂ ਨੱਬੇ ਦੇ ਦਹਾਕੇ ਤੋਂ ਸ਼ੁਰੂ ਕਰਦਾ ਗੱਲ, ਤੇ ਪੈਂਤੀ ਕੁ ਸਾਲ ਤੱਕ ਮੰਨ ਹੀ ਲਓ ਹੋ ਗਏ ਹੋਣੇ ਆ, ਵੱਧ ਘੱਟ ਵੀ ਹੋ ਸਕਦੇ ਆ, ਐਗਜ਼ੈਕਟ ਡੇਟ ਨਹੀਂ ਮੇਰੇ ਯਾਦ। ਪਰ ਜੋ ਚੰਡੀਗੜ੍ਹ ਇੱਕ ਦਿਨ ਮੈਂ ਸਤਾਰਾਂ ਸੈਕਟਰ ਦੇ ਵਿੱਚ ਘੁੰਮ ਰਿਹਾ ਸੀ ਤਾਂ ਉੱਥੇ ਇੱਕ ਫੁਲਕਾਰੀ ਨਾਂ ਦਾ ਇੱਕ ਜਿਹੜਾ ਸਰਕਾਰੀ ਕਹਿ ਸਕਦੇ ਆ ਇੱਕ ਹੈਂਡੀਕ੍ਰਾਫਟ ਦੀ ਦੁਕਾਨ ਸੀ। ਉਸ ਦੁਕਾਨ ਦੇ ਵਿੱਚ ਜਦੋਂ ਮੈਂ ਜਾਂਦਾ ਤੇ ਮੈਂ ਦੇਖਦਾ ਹੈਂਡੀਕ੍ਰਾਫਟ ਨੂੰ, ਤਾਂ ਸਭ ਤੋਂ ਪਹਿਲੀ ਨਜ਼ਰੇ ਮੈਨੂੰ ਇੱਕ ਪੇਂਟਿੰਗ ਪੈਂਦੀ ਆ, ਤੇ ਜਿਹੜੀ ਪੇਂਟਿੰਗ ਕੀ ਸੀ ਇੱਕ ਬਹੁਤ ਹੀ ਸੁਚੱਜੀ ਪੰਜਾਬਣ ਮੁਟਿਆਰ, ਪ੍ਰੋਪਰ ਸਿਰ ਕੱਜਿਆ ਹੋਇਆ, ਤੇ ਉਹ ਇੱਕ ਚਰਖਾ ਕੱਤ ਰਹੀ ਸੀ।
ਤਾਂ ਮੈਨੂੰ ਇੱਦਾਂ ਲੱਗਿਆ ਵੀ ਜਿਹੜੀ ਇੱਕ ਆਈਡੀਅਲ ਪੰਜਾਬਣ ਹੋ ਸਕਦੀ ਆ, ਮੈਨੂੰ ਉਹਦੀ ਝਲਕ ਪਈ। ਤੇ ਇੱਕ ਜਿਹੜੀ ਉਹ ਉਮਰ ਦਾ ਦੌਰ ਹੁੰਦਾ ਤੇ ਅਸੀਂ ਵੀ ਉਸ ਉਮਰ ਦੇ ਵਿੱਚ ਉੱਦਾਂ ਦੀਆਂ ਜਿਹੜੀਆਂ ਕਰੈਕਟਰ ਲੋਚਦੇ ਹੁੰਦੇ ਆ ਆਪਦੇ ਸੁਪਨਿਆਂ ਦੇ ਵਿੱਚ। ਜੇ ਕਹਿ ਸਕਦੇ ਹਾਂ ਕਿਸੇ ਦਾ ਸੁਪਨਿਆਂ ਦਾ ਰਾਜਕੁਮਾਰ ਹੁੰਦਾ ਤਾਂ ਸਾਡੀਆਂ ਵੀ ਸੁਪਨਿਆਂ ਦੀਆਂ ਰਾਣੀਆਂ ਹੁੰਦੀਆਂ ਜਵਾਨੀ ਵੇਲੇ। ਤਾਂ ਮੈਨੂੰ ਉਹ ਬੜੀ ਚੰਗੀ ਲੱਗੀ, ਤਾਂ ਮੈਂ ਉਹ ਪੇਂਟਿੰਗ ਉੱਥੋਂ ਖਰੀਦੀ ਤੇ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਕੋਈ ਪੇਂਟਿੰਗ ਸੀ ਮੈਂ ਖਰੀਦੀ ਸੀ ਤੇ ਉਹਦੇ ਤੇ ਲਿਖਿਆ ਸੀ ਜਰਨੈਲ ਆਰਟਿਸਟ। ਤੇ ਮੈਨੂੰ ਉਸ ਦਿਨ ਤੋਂ ਹੀ ਜਿਹੜੀ ਇੱਕ ਜਗਿਆਸਾ ਜਾਗੀ ਵੀ ਇੱਦਾਂ ਦਾ ਵੀ ਆਰਟਿਸਟ ਹੋ ਸਕਦਾ, ਐਡੀ ਸੋਹਣੀ ਖੂਬਸੂਰਤੀ ਜਿਹੜੀ ਚਿੱਤਰ ਸਕਦਾ, ਤਾਂ ਇਸ ਇਨਸਾਨ ਨੂੰ ਮਿਲਣਾ ਚਾਹੀਦਾ, ਕਿਵੇਂ ਮਿਲਣਾ ਚਾਹੀਦਾ। ਪਰ ਨਹੀਂ ਸਬੱਬ ਬਣਿਆ, ਮੈਂ ਨਹੀਂ ਮਿਲ ਪਾਇਆ। ਪਰ ਹਾਂ, ਇੰਨਾ ਜ਼ਰੂਰ ਰਿਹਾ ਵੀ ਜਦੋਂ ਵੀ ਚੰਡੀਗੜ੍ਹ ਜਾਣਾ, ਫੁਲਕਾਰੀ 'ਚ ਜਾਣਾ ਤੇ ਜੇ ਕੋਈ ਉਹਨਾਂ ਦੀ ਨਵਾਂ ਨਵੀਂ ਕਲਾਕ੍ਰਿਤੀ ਆਉਣੀ ਤਾਂ ਉਹ ਜ਼ਰੂਰ ਘਰ ਲੈ ਆਉਣੀ। ਸੋ ਇੱਦਾਂ ਸਿਲਸਿਲਾ ਚੱਲਦਾ ਰਿਹਾ ਜੀ। ਪਰ ਦੋ ਹਜ਼ਾਰ ਸੋਲਾਂ ਦੇ ਵਿੱਚ ਕੀ ਹੋਇਆ ਵੀ ਮੇਰਾ ਕੈਨੇਡਾ ਜਾਣ ਦਾ ਸਬੱਬ ਬਣਿਆ। ਅਸੀਂ, ਮੈਂ, ਮਨਪ੍ਰੀਤ ਤੇ ਅਮਨਦੀਪ, ਅਸੀਂ ਇੱਕ ਟੂਰ ਤੇ ਗਏ ਉੱਥੇ ਤੇ ਦੂਜੇ ਹੀ ਦਿਨ ਸਭ ਤੋਂ ਜਿਹੜੀ ਪਹਿਲੀ ਅਸੀਂ ਗੱਲ ਕੀਤੀ, ਅਸੀਂ ਆਖਿਆ ਵੀ ਆਪਾਂ ਜਰਨੈਲ ਸਿੰਘ ਨੂੰ ਮਿਲਣਾ ਅੱਜ, ਜਿਵੇਂ ਮਰਜ਼ੀ ਆ ਤੇ ਮਿਲਣਾ। ਅਸੀਂ ਉਹਨਾਂ ਨਾਲ ਸੰਪਰਕ ਕਰਿਆ ਤਾਂ ਉਹਨਾਂ ਨੇ ਕਿਹਾ ਵੀ ਆ ਜਾਓ, ਕੋਈ ਨਹੀਂ, ਮੈਂ ਤਾਂ ਗੈਲਰੀ 'ਚ ਹੀ ਆਪਣੀ 'ਚ। ਸੋ ਉਹਨਾਂ ਕੋਲੇ ਗਏ ਜੀ ਤੇ ਉਹ ਜਾਣ ਤੋਂ ਬਾਅਦ ਦੀ ਜਿਹੜੀ ਰਿਕਾਰਡਿੰਗ ਹੋਈ ਉਹ ਤਾਂ ਇਸ ਤੋਂ ਬਾਅਦ ਚਲਾ ਹੀ ਦੇਵਾਂਗੇ, ਪਰ ਮੈਂ ਥੋੜ੍ਹੀ ਜਿਹੀ ਉਹਨਾਂ ਦੇ ਬਾਰੇ 'ਚ ਆਪਣਾ ਐਕਸਪੀਰੀਅੰਸ ਦੱਸ ਦਿਆਂ, ਜਿੰਨਾ ਕੁ ਮੈਂ ਉਦੋਂ ਤੱਕ ਜਾਣ ਚੁੱਕਿਆ ਸੀ ਜਾਂ ਮੈਂ ਜਿੰਨਾ ਪੜ੍ਹਿਆ, ਸੁਣਿਆ, ਲੱਭਿਆ, ਜਿੱਥੋਂ ਤੱਕ ਮੈਨੂੰ ਲੱਭਿਆ। ਸਰਦਾਰ ਜਰਨੈਲ ਸਿੰਘ ਦੀ ਜੜ ਆ ਜਿਹੜੀ ਬਹੁਤ ਡੂੰਘੀ ਜੜ ਸੀ, ਛੋਟੀ ਜੜ ਨਹੀਂ ਸੀ। ਜੇ ਅੱਜ ਕਿਤੇ ਵੀ ਕਿਸੇ ਮਿਊਜ਼ੀਅਮ ਦੀ ਗੱਲ ਕਰਦੇ ਹਾਂ, ਖਾਸ ਕਰਕੇ ਸਿੱਖ ਇਤਿਹਾਸ ਦੇ ਮਿਊਜ਼ੀਅਮਸ ਦੀ ਗੱਲ ਕਰਦੇ ਹਾਂ, ਤਾਂ ਤੁਸੀਂ ਦੇਖੋਗੇ ਸਰਦਾਰ ਕਿਰਪਾਲ ਸਿੰਘ ਦਾ, ਕਿਰਪਾਲ ਸਿੰਘ ਆਰਟਿਸਟ ਹੀ ਉਹ ਲਿਖਦੇ ਸਨ, ਉਹਨਾਂ ਦਾ ਨਾਂ ਸਿਰ ਚੜ੍ਹ ਕੇ ਬੋਲੂਗਾ। ਹਰ ਥਾਂ ਦੇ ਉੱਤੇ ਸਿੱਖ ਇਤਿਹਾਸ ਨੂੰ ਚਿੱਤਰਦੀਆਂ, ਪੰਜਾਬ ਨੂੰ ਚਿੱਤਰਦੀਆਂ ਉਹਨਾਂ ਦੀਆਂ ਕਲਾਕ੍ਰਿਤੀਆਂ ਤੁਹਾਨੂੰ ਦਿਖਾਈ ਦੇਣਗੀਆਂ ਤੇ ਉਹਨਾਂ ਦੇ ਹੀ ਫਰਜ਼ੰਦ ਸਨ ਜਰਨੈਲ ਸਿੰਘ। ਸਰਦਾਰ ਜਰਨੈਲ ਸਿੰਘ ਖੁਦ ਦੱਸਦੇ ਆ, ਕਹਿੰਦੇ ਵੀ ਮੈਂ ਕਿਤੋਂ ਪੜ੍ਹਿਆ ਨਹੀਂ, ਪਰ ਇੱਕ ਉਸਤਾਦ ਸ਼ਾਗਿਰਦੀ ਕੀਤੀ ਆਪਣੇ ਬਾਪ ਦੀ ਤੇ ਉੱਥੋਂ ਹੀ ਜੋ ਸਿੱਖਿਆ ਉਹੀ ਜਿਹੜਾ ਮੈਂ ਗਾਂਹ ਵੰਡਣਾ ਸ਼ੁਰੂ ਕਰ ਦਿੱਤਾ। ਸੋ ਤਕਰੀਬਨ ਉਹ ਸਨ ਦੋ ਹਜ਼ਾਰ ਤੱਕ ਚੰਡੀਗੜ੍ਹ ਦੇ ਵਿੱਚ ਰਹੇ, ਬੜੇ ਚਰਚਾ 'ਚ ਰਹੇ। ਚੰਡੀਗੜ੍ਹ ਦੇ ਪੌਸ਼ ਏਰੀਆ 'ਚ ਤੇ ਪੌਸ਼ ਘਰਾਂ ਦੇ ਵਿੱਚ ਉਹਨਾਂ ਦੀਆਂ ਕਲਾਕ੍ਰਿਤੀਆਂ ਲਾਈਆਂ ਜਾਂਦੀਆਂ ਸਨ, ਕਿਉਂਕਿ ਜਦੋਂ ਕੁਝ ਇੱਕ ਲੋਕ ਸ਼ਹਿਰੀ ਹੋ ਜਾਣ ਜਾਂ ਸ਼ਹਿਰਾਂ ਦੀਆਂ ਗੱਲਾਂ ਕਰਨ ਲੱਗ ਜਾਣ, ਉਦੋਂ ਉਹਨਾਂ ਨੂੰ ਪਿੰਡਾਂ ਦਾ ਕਲਚਰ, ਪਿੰਡਾਂ ਦੀਆਂ ਚੀਜ਼ਾਂ ਜ਼ਿਆਦਾ ਭਾਉਂਦੀਆਂ। ਤੇ ਸੋ ਚੰਡੀਗੜ੍ਹ ਦੇ ਵੱਡੀਆਂ ਵੱਡੀਆਂ ਕੋਠੀਆਂ 'ਚ, ਛੋਟੇ ਸੈਕਟਰਾਂ 'ਚ ਉਹਨਾਂ ਦੀਆਂ ਕਲਾਕ੍ਰਿਤੀਆਂ ਕੰਧਾਂ ਦਾ ਸ਼ਿੰਗਾਰ ਬਣਦੀਆਂ ਸਨ। ਸੋ ਇਹ ਕਰਦੇ ਕਰਾਉਂਦੇ ਦੋ ਹਜ਼ਾਰ ਤੋਂ ਬਾਅਦ ਕੈਨੇਡਾ ਪਹੁੰਚ ਗਏ। ਸਰੀ ਦੇ ਵਿੱਚ ਉਹਨਾਂ ਨੇ ਬੜਾ ਵਧੀਆ ਇੱਕ ਸਟੂਡੀਓ ਸਥਾਪਿਤ ਕੀਤਾ ਹੋਇਆ ਸੀ ਜਿੱਥੇ ਉਹ ਕੰਮ ਕਰਦੇ ਸੀ। ਪਰ ਮੈਂ ਇੱਥੇ ਦੱਸ ਦਿਆਂ ਵੀ ਉਹ ਅਕਸਰ ਕਹਿੰਦੇ ਹੁੰਦੇ ਸੀ ਵੀ ਮੈਂ, ਮੇਰਾ ਪਰਿਵਾਰ ਆ ਜਿਹੜਾ ਉਹ ਸਾਰੇ ਦਾ ਸਾਰਾ ਹੀ ਆਰਟਿਸਟਿਕ ਪਰਿਵਾਰ ਆ, ਸਾਰੇ ਹੀ ਪਰਿਵਾਰ ਦੇ ਵਿੱਚ ਕਲਾਕਾਰ ਆ। ਸੋ ਨਾਲ ਇੱਕੋ ਬੜਾ ਵਧੀਆ ਜਿਹੜਾ ਉਹਨਾਂ ਦੀ ਨਿਮਰਤਾ ਦਾ ਇਹ ਨਮੂਨਾ ਦੇਖੋ, ਉਹ ਕਹਿੰਦੇ ਹੁੰਦੇ ਸੀ ਵੀ ਮੇਰੀ ਵਾਈਫ ਆ ਜਿਹੜੇ ਉਹ ਪੜ੍ਹੇ ਲਿਖੇ ਆਰਟਿਸਟ ਆ, ਪਰ ਮੈਂ ਤਾਂ ਇੱਕ ਅਨਪੜ੍ਹ ਬੰਦਾ ਤੇ ਮੈਂ ਤਾਂ ਵੈਸੇ ਹੀ ਪਤਾ ਨਹੀਂ ਰੱਬ ਦੀ ਕੀ ਮਿਹਰ ਹੋਈ ਤੇ ਮੈਂ ਕਲਾਕਾਰ ਬਣ ਗਿਆ। ਮੈਂ ਦੱਸ ਦਿਆਂ ਜੀ, ਉਹਨਾਂ ਦੇ ਵਾਈਫ ਸਰਦਾਰਨੀ ਬਲਜੀਤ ਕੌਰ ਜੀ, ਉਹ ਖੁਦ ਫਾਈਨ ਆਰਟ ਪੜ੍ਹੇ ਹੋਏ ਆ ਤੇ ਉਹ ਬਹੁਤ ਵਧੀਆ ਇੱਕ ਸਕੂਲ ਚਲਾਉਂਦੇ ਆ ਸਰੀ ਦੇ ਵਿੱਚ, ਜਿੱਥੇ ਬੱਚਿਆਂ ਨੂੰ ਫਾਈਨ ਆਰਟ ਦੀਆਂ ਗੱਲਾਂ ਸਿਖਾਈਆਂ ਜਾਂਦੀਆਂ। ਇਹਨਾਂ ਦੀ ਬੇਟੀ ਵੀ ਇੱਕ ਆਰਟਿਸਟ ਆ, ਉਹ ਵੀ ਇੱਕ ਪੇਂਟਿੰਗ ਕਰਦੇ ਆ ਜੀ, ਉਹਨਾਂ ਦਾ ਵੀ ਆਪਣਾ ਇੱਕ ਮੁਕਾਮ ਆ। ਤੇ ਇਹਨਾਂ ਦਾ ਬੇਟੇ ਉਹ ਮਾਡਰਨ ਆਰਟ ਜੇ ਕਹੀਏ ਤਾਂ ਫੋਟੋਗ੍ਰਾਫੀ ਦੇ ਵਿੱਚ ਕਾਫੀ ਵੱਡਾ ਉਹਨਾਂ ਨੇ ਵੀ ਯੋਗਦਾਨ ਆ ਤੇ ਕੰਮ ਕਰਦੇ ਆ। ਤਾਂ ਇਹਦਾ ਮਤਲਬ ਇਹ ਹੋਇਆ ਵੀ ਕਲਾ ਦੀ ਚਿੰਨ੍ਹ ਆ ਜਿਹੜੀ ਉਹ ਸਰਦਾਰ ਕਿਰਪਾਲ ਸਿੰਘ ਨੇ ਆਪਣੀ ਗਾਂਹ ਦੀ ਗਾਂਹ ਬਖੇਰੀ ਆ। ਨਹੀਂ ਬਹੁਤ ਘੱਟ ਚਾਂਸ ਹੁੰਦੇ ਆ ਵੀ ਅੱਗੇ ਤੁਹਾਨੂੰ ਇਦਾਂ ਕਲਾ ਦੇਖਣ ਨੂੰ ਮਿਲ ਜੇ। ਸੋ ਜਰਨੈਲ ਸਿੰਘ ਹੋਰਾਂ ਦੀਆਂ ਜਿਹੜੀਆਂ ਕਲਾਕ੍ਰਿਤੀਆਂ ਉਹ ਇਕੱਲੇ ਸਿੱਖ ਇਤਿਹਾਸ ਜਾਂ ਪੰਜਾਬੀ ਪੰਜਾਬੀਅਤ ਨੂੰ ਨਹੀਂ ਪ੍ਰਮੋਟ ਕਰਦੀਆਂ, ਉਹਨਾਂ ਨੇ ਹੋਰ ਵੀ ਬਹੁਤ ਵਿਸ਼ਿਆਂ ਤੇ ਖਾਸ ਕਰਕੇ ਸਰਕਾਰਾਂ ਲਈ ਐਗਜੀਬਿਸ਼ਨਾਂ ਕੀਤੀਆਂ। ਸਰਕਾਰਾਂ ਨੇ ਉਹਨਾਂ ਨੂੰ ਟਾਰਗੇਟ ਦਿੱਤੇ, ਕੰਮ ਦਿੱਤੇ ਵੀ ਫਲਾਂ ਕਿਸਮ ਦੀ ਜਿਹੜੀ ਆ ਅਸੀਂ ਇੱਕ ਬਿਲਡਿੰਗ ਬਣਾ ਰਹੇ ਹਾਂ ਜਾਂ ਉਹ ਕਰ ਰਹੇ ਹਾਂ, ਉਹਦੇ ਲਈ ਵੀ ਸਾਡਾ ਕਾਰਜ ਕਰੋ, ਤੇ ਉਹ ਕਰਦੇ ਰਹੇ। ਇੰਨੇ ਕੁ ਨਿਮਰ ਸੁਭਾਅ ਦੇ ਸਨ ਵੀ ਜਦੋਂ ਵੀ ਉਹਨਾਂ ਨਾਲ ਸੰਪਰਕ ਕਰਨਾ, ਜਦੋਂ ਵੀ ਗੱਲ ਕਰਨੀ, ਤਾਂ ਉਹਨਾਂ ਨੇ ਨਿਮਰਤਾ ਨਾਲ ਹੀ ਦਿਲ ਜਿੱਤ ਲੈਣਾ। ਪਰ ਮੈਨੂੰ ਇੱਕ ਬੜਾ ਵੱਡਾ ਅਫਸੋਸ ਹੋ ਰਿਹਾ ਤੇ ਮੈਂ ਰਾਤ ਦਾ ਇਹ ਸੋਚ ਰਿਹਾ ਸੀ ਵੀ ਇਹ ਕੀਤਾ ਵਾਅਦਾ ਕਿਤੇ ਤਾਂ ਨਿਭਾਇਆ ਜਾਂਦਾ। ਕਹਿੰਦੇ ਆ ਸ਼ਬਦ ਮਰਦਾ ਨਹੀਂ, ਸ਼ਬਦ ਇਸ ਫਿਜ਼ਾ 'ਚ ਗੂੰਜਦਾ ਰਹਿੰਦਾ ਤੇ ਸਮੇਂ ਦੇ ਨਾਲ ਜਿਹੜੀਆਂ ਇਹ ਚੀਜ਼ਾਂ ਬਦਲਦੀਆਂ ਰਹਿੰਦੀਆਂ। ਸੋ ਮੈਨੂੰ ਇੱਕ ਗੱਲ ਨਹੀਂ ਸਮਝ ਆ ਰਹੀ ਵੀ ਮੈਂ ਔਨ ਸਕਰੀਨ ਉਹਨਾਂ ਨਾਲ ਵਾਅਦਾ ਕੀਤਾ ਸੀ, ਤੁਸੀਂ ਵੀ ਸੁਣੋਗੇ ਇਸ ਐਪੀਸੋਡ ਦੇ ਵਿੱਚ। ਮੈਂ ਉਹਨਾਂ ਨੂੰ ਕਿਹਾ ਸੀ ਵੀ ਦੇਖੋ ਉਸ ਟਾਈਮ 'ਚ ਦੋ ਹਜ਼ਾਰ ਸੋਲਾਂ ਦੀ ਗੱਲ ਸੀ ਤੇ ਸਤਾਰਾਂ ਦੀਆਂ ਸਿੱਖ ਖੇਡਾਂ ਐਡੀਲੇਡ 'ਚ ਹੋਣੀਆਂ ਸਨ ਤੇ ਮੈਂ ਉਹਨਾਂ ਨੂੰ ਖੁੱਲ੍ਹਾ ਸੱਦਾ ਦੇ ਕੇ ਆਇਆ ਸੀ ਪਰਿਵਾਰ ਸਮੇਤ। ਮੈਂ ਚਾਹੁੰਦਾ ਸੀ ਵੀ ਇਹ ਸਰਦਾਰ ਕਿਰਪਾਲ ਸਿੰਘ ਦਾ ਸਾਰਾ ਖਾਨਦਾਨ ਆਵੇ ਤੇ ਉਹ ਆ ਕੇ ਇੱਕ ਐਗਜੀਬਿਸ਼ਨ ਲਾਉਣ ਤੇ ਸਾਡੇ ਪੰਜਾਬੀਆਂ 'ਚ, ਸਿੱਖ ਭਾਈਚਾਰੇ 'ਚ ਆਪਣੀ ਮਹਿਕ ਖਿਲਾਰਨ। ਤਾਂ ਉਹਨਾਂ ਨੇ ਮੇਰਾ ਸੱਦਾ ਖਿੜੇ ਮੱਥੇ ਕਬੂਲ ਕੀਤਾ ਤੇ ਪਰ ਉਹ ਜੁਲਾਈ ਦੋ ਹਜ਼ਾਰ ਸੋਲਾਂ ਦੀ ਗੱਲ ਸੀ ਤੇ ਦੋ ਹਜ਼ਾਰ ਸਤਾਰਾਂ ਅਪ੍ਰੈਲ 'ਚ ਖੇਡਾਂ ਸਨ ਤੇ ਮੈਂ ਉਦੋਂ ਤੱਕ ਕਈ ਵਾਰ ਕੋਸ਼ਿਸ਼ ਕੀਤੀ ਉਹਨਾਂ ਦੇ ਆਉਣ ਲਈ, ਜਿੰਨਾ ਕੁ ਮੈਂ ਕਰ ਸਕਦਾ ਸੀ। ਉਹਨਾਂ ਨੂੰ ਵੀਜ਼ਾ ਕੋਈ ਪ੍ਰੋਬਲਮ ਨਹੀਂ ਸੀ, ਪਰ ਉਹਨਾਂ ਦੇ ਰੁਝੇਵੇਂ ਇਹੋ ਜਿਹੇ ਸੀ ਵੀ ਫੈਮਿਲੀ ਇਕੱਠੀ ਨਹੀਂ ਹੋ ਰਹੀ ਸੀ, ਉਹ ਛੁੱਟੀਆਂ ਦੀ ਪ੍ਰੋਬਲਮ ਆ ਰਹੀ ਸੀ ਕਿਸੇ ਨਾ ਕਿਸੇ ਰੂਪ 'ਚ। ਉਹਨਾਂ ਨੇ ਫਿਰ ਮੈਥੋਂ ਇਹ ਕਹਿ ਕੇ ਕਿਹਾ ਵੀ ਮੈਂ ਤੇਰਾ ਵਾਅਦਾ ਜ਼ਰੂਰ ਨਿਭਾਊਂਗਾ, ਪਰ ਇਸ ਵਾਰ ਨਹੀਂ, ਕਿਸੇ ਅਗਲੀ ਵਾਰ। ਸੋ ਮੈਨੂੰ ਕੱਲ੍ਹ ਜਦੋਂ ਮੈਂ ਵੀਡੀਓ ਦੁਬਾਰੇ ਸੁਣੀ ਉਹਨਾਂ ਦੇ ਤੁਰੇ ਜਾਣ ਤੁਰ ਜਾਣ ਤੋਂ ਬਾਅਦ, ਤੇ ਮੈਨੂੰ ਫੇਰ ਉਹ ਗੱਲਾਂ ਮੇਰੇ ਘੁੰਮੀਆਂ ਦਿਮਾਗ 'ਚ ਵੀ ਯਾਰ ਵਾਅਦਾ ਪਤਾ ਨਹੀਂ ਕਿਉਂ ਨਹੀਂ ਨਿਭਾ ਹੋਇਆ। ਤਕਰੀਬਨ ਸਾਲ ਤਾਂ ਹੁਣ ਵੀ ਅੱਠ ਨੌ ਟੱਪ ਗਏ ਸੀਗੇ, ਅੱਠ ਨੌ ਸਾਲਾਂ ਦੇ ਵਿੱਚ ਅੱਠ ਨੌ ਖੇਡਾਂ ਹੋਈਆਂ, ਪਰ ਅਸੀਂ ਕਿਤੇ ਨਾ ਕਿਤੇ ਕੁਛ ਮੈਂ ਨਹੀਂ ਫੋਲੋ ਅਪ ਕਰ ਸਕਿਆ ਤੇ ਨਾ ਹੀ ਉਹਨਾਂ ਦਾ ਜਿਹੜਾ ਸੰਗਾਊ ਸੁਭਾਅ ਸੀ, ਉਹਨਾਂ ਨੇ ਮੈਨੂੰ ਵਾਰ-ਵਾਰ ਜਿਹੜੀ ਇਸ ਗੱਲ ਲਈ ਕਿਹਾ ਵੀ ਮੈਂ ਆਉਣਾ ਚਾਹੁੰਦਾ ਜਾਂ ਤੁਸੀਂ ਵਾਅਦਾ ਕੀਤਾ ਸੀ। ਹੁਣ ਮੇਰੇ ਮਨ 'ਚ ਜਿਹੜੀ ਦੁਚਿੱਤੀ ਇਹੀ ਆ ਵੀ ਇਹ ਜਿਹੜੇ ਸ਼ਬਦ ਮਰਦਾ ਨਹੀਂ, ਇਹ ਸ਼ਬਦ ਹਵਾ 'ਚ ਗੂੰਜੇ ਆ ਤਾਂ ਗੱਲ ਹੋਈ ਆ ਤੇ ਕਿਤੇ ਨਾ ਕਿਤੇ ਤੈਨੂੰ ਮਕਾਮ ਮਿਲੂ ਆ, ਮਿਲਣਾ ਚਾਹੀਦਾ ਸੀ। ਪਰ ਹੁਣ ਉਹ ਚਲੇ ਗਏ ਇਸ ਜਹਾਨ ਤੋਂ।
ਮੈਨੂੰ ਨਹੀਂ ਪਤਾ ਦੂਜੇ ਜਨਮ ਬਾਰੇ, ਮੈਨੂੰ ਨਹੀਂ ਪਤਾ ਦੇਣੇ ਲੈਣੇ ਦਾ ਹਿਸਾਬ ਅੱਗੇ ਪਿੱਛੇ ਅਗਲੇ ਕਰਮਾਂ 'ਚ ਹੋਊਗਾ, ਪਰ ਮੈਂ ਚਾਹਣਾ ਇਹ ਵਾਅਦਾ ਜ਼ਰੂਰ ਨਿਭਾਇਆ ਜਾਵੇ ਤੇ ਉਹਨਾਂ ਦਾ ਪਰਿਵਾਰ ਦਾ ਹੀ ਜੇ ਕੋਈ ਜੀ ਆ ਕੇ ਉਹਨਾਂ ਦੀ ਜਿਹੜੀ ਐਗਜੀਬਿਸ਼ਨ ਆ ਉਹ ਆਉਣ ਵਾਲੀਆਂ ਕਿਸੇ ਵੀ ਆਸਟ੍ਰੇਲੀਅਨ ਸਿੱਖ ਖੇਡਾਂ ਦੇ ਵਿੱਚ ਲਾਵੇ ਤਾਂ ਮੈਨੂੰ ਬੜੀ ਖੁਸ਼ੀ ਹੋਊਗੀ ਤੇ ਮੈਨੂੰ ਲੱਗੂਗਾ ਵੀ ਇਹ ਵਾਅਦਾ ਨਿਭਾਇਆ ਗਿਆ। ਮੈਂ ਕੋਸ਼ਿਸ਼ ਕਰੂੰਗਾ ਇਸ ਚੀਜ਼ ਨੂੰ ਫੋਲੋ ਕਰਨ ਦੀ, ਪਰ ਹਾਂ ਉਹਨਾਂ ਨਾਲ ਹੋਈਆਂ ਗੱਲਾਂ ਬਾਤਾਂ ਤੇ ਉਹਨਾਂ ਦੇ ਸਟੂਡੀਓ ਦੀਆਂ ਕੁਝ ਕੁ ਝਲਕਾਂ ਤੁਹਾਨੂੰ ਇਸ ਤੋਂ ਬਾਅਦ ਜਿਹੜੇ ਦਸ ਪੰਦਰਾਂ ਕੁ ਮਿੰਟ ਦੀ ਵੀਡੀਓ 'ਚ ਜ਼ਰੂਰ ਦੇਖਿਓ। ਤੇ ਇਹੋ ਜਿਹੇ ਪੂਰਨ ਸਰੂਪ ਸਿੱਖੀ ਸਰੂਪ ਵਾਲੇ ਜਿਹੜੇ ਆਰਟਿਸਟ ਹੋਏ ਆ, ਜਿਨ੍ਹਾਂ ਨੇ ਦਸਤਾਰ ਦੀ ਅਹਿਮੀਅਤ ਨੂੰ ਦੁਨੀਆ 'ਚ ਖਿਲਾਰਿਆ ਤੇ ਜਿਨ੍ਹਾਂ ਨੇ ਇੱਕ ਉਸੇ ਰੂਪ ਸਰੂਪ 'ਚ ਰਹਿ ਕੇ ਭਾਵੇਂ ਦੁਨੀਆ ਦੀ ਕਿਸੇ ਧਰਤੀ 'ਤੇ ਰਹੇ, ਉਹਨਾਂ ਨੇ ਜਿਹੜਾ ਆਪਣਾ ਕਿੱਤਾ ਵੀ ਕੀਤਾ ਤੇ ਨਾਲ ਨਾਲ ਸਮਾਜ ਨੂੰ ਬਹੁਤ ਕੁਝ ਦਿੱਤਾ, ਉਹਨਾਂ ਨੂੰ ਯਾਦ ਕਰਨਾ ਬਣਦਾ। ਤੇ ਮੈਂ ਜ਼ਰੂਰ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰੂੰਗਾ ਵੀ ਤੁਸੀਂ ਸਾਰੀਆਂ ਚੀਜ਼ਾਂ ਦੇਖ ਲੈਂਦੇ ਹੋ, ਪਰ ਅੱਜ ਸ਼ਰਧਾਂਜਲੀ ਦੇ ਤੌਰ ਦੇ ਉੱਤੇ ਸਰਦਾਰ ਜਰਨੈਲ ਸਿੰਘ ਦਾ ਇਹ ਐਪੀਸੋਡ ਜ਼ਰੂਰ ਦੇਖਿਓ। ਤੁਹਾਨੂੰ ਉਹਨਾਂ ਬਾਰੇ ਜਾਣ ਕੇ ਚੰਗਾ ਲੱਗੂਗਾ ਤੇ ਥੋੜ੍ਹਾ ਜਿਹਾ ਮੈਨੂੰ ਲੱਗਦਾ ਪਛਤਾਵਾ ਵੀ ਲੱਗੂ ਜਿਹੜੇ ਬੰਦੇ ਕਿਤੇ ਜਰਨੈਲ ਸਿੰਘ ਨੂੰ ਨਹੀਂ ਜਾਣਦੇ ਸਨ ਜਾਂ ਨਹੀਂ ਮਿਲੇ ਸਨ। ਉਹਨਾਂ ਦੀਆਂ ਕਿਰਤਾਂ ਨੂੰ ਤਾਂ ਤੁਸੀਂ ਮੈਨੂੰ ਪਤਾ ਜਾਣਦੇ ਹੋਵੋਗੇ, ਤੁਸੀਂ ਜ਼ਰੂਰ ਦੇਖੀਆਂ ਹੋਣਗੀਆਂ, ਪਰ ਕਈ ਵਾਰੀ ਅਸੀਂ ਕਿਰਤਾਂ ਨੂੰ ਦੇਖ ਕੇ ਅੱਗੇ ਲੰਘ ਜਾਂਦੇ ਹਾਂ, ਅਸੀਂ ਇਹ ਨਹੀਂ ਫਰੋਲਦੇ ਵੀ ਇਹ ਕਿਰਤ ਕਿਹਦੀ ਆ। ਸੋ ਅੱਗੇ ਤੋਂ ਇੱਕ ਚੀਜ਼ ਹੋਰ ਵੀ ਆਪਣੇ ਸੁਭਾਅ 'ਚ ਪਾਓ ਜੀ, ਜੇ ਕੁਝ ਤੁਹਾਨੂੰ ਚੰਗਾ ਲੱਗੇ ਤਾਂ ਉਸ ਕਿਰਤ ਦਾ ਜਿਹੜਾ ਕਰਤਾ ਉਹਨੂੰ ਜ਼ਰੂਰ ਲੱਭਿਆ ਕਰੋ, ਕਿਉਂਕਿ ਅਕਾਲ ਪੁਰਖ ਨੇ ਜਿੱਥੇ ਅਕਾਲ ਪੁਰਖ ਸਭ ਤੋਂ ਵੱਡਾ ਕਰਤਾ ਤੇ ਉਹਨੇ ਐਡੀ ਖੂਬਸੂਰਤ ਜਿਹੜੀਆਂ ਚੀਜ਼ਾਂ ਸਾਡੇ ਲਈ ਬਣਾਈਆਂ ਤੇ ਉੱਥੇ ਉਹਨੇ ਉਹ ਖੂਬਸੂਰਤ ਇਨਸਾਨ, ਖੂਬਸੂਰਤ ਕਲਾ ਦੇ ਧਣੀ, ਖੂਬਸੂਰਤ ਦਿਲ ਵੀ ਬਣਾਏ ਆ, ਤੇ ਉਹਨਾਂ ਨੂੰ ਵੀ ਸਾਨੂੰ ਜਿਹੜਾ ਲੱਭ ਲੈਣਾ ਚਾਹੀਦਾ ਤੇ ਉਹਨਾਂ ਦੀ ਜਿਉਂਦੇ ਜੀ ਅਸੀਂ ਕਦਰ ਕਰ ਲਈਏ। ਸੋ ਬਹੁਤ ਅੱਜ ਉਦਾਸ ਮਨ ਨਾਲ ਤੁਹਾਡੇ ਨਾਲ ਇਹ ਸਾਂਝਾ ਗੱਲਾਂ ਸਾਂਝੀਆਂ ਕਰ ਰਿਹਾ ਤੇ ਮੈਂ ਅੱਜ ਦੁਆ ਅਰਦਾਸ ਇਹੀ ਕਰਦਾ ਹਾਂ ਅਕਾਲ ਪੁਰਖ ਅੱਗੇ ਵੀ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਤੇ ਪਰਿਵਾਰ ਨੂੰ ਭਾਲਾ ਭਾਣਾ ਮੰਨਣ ਦਾ ਬਲ ਬਖਸ਼ਣ ਤੇ ਸਾਨੂੰ ਵੀ ਜਿਹੜੀ ਜੇ ਥੋੜ੍ਹਾ ਬਹੁਤ ਵੀ ਅਸੀਂ ਯੋਗਦਾਨ ਉਹਨਾਂ ਦੇ ਕੀਤੇ ਕੰਮਾਂ 'ਚ ਪਾ ਸਕੀਏ ਜਾਂ ਅੱਗੇ ਆਉਣ ਵਾਲੇ ਦਿਨਾਂ 'ਚ ਵੀ ਪਾਉਂਦੇ ਰਹੀਏ, ਉਹਦੇ ਲਈ ਬਲ ਬਖਸ਼ਣ। ਸੋ ਆਓ ਜੀ ਥੋੜ੍ਹੀ ਜਿਹੀ ਝਲਕ ਦੇਖੋ ਤੁਸੀਂ ਇਸ ਸ਼ੋਅ ਦੀ। ਲਓ ਜੀ ਦੋਸਤੋ, ਅਸੀਂ ਹੁਣ ਪਹੁੰਚ ਚੁੱਕੇ ਹਾਂ ਸਰੀ ਦੇ ਉਹ ਸਟੂਡੀਓ ਦੇ ਵਿੱਚ ਜਿੱਥੇ ਕਿ ਮੇਰੀ ਰੀਝ ਸੀ ਜਾਂ ਜਿਹੜੇ ਬੰਦਿਆਂ ਨੂੰ ਮੈਨੂੰ ਮਿਲਣ ਦੀ ਰੀਝ ਪਿਛਲੇ ਵੀਹ ਪੱਚੀ ਸਾਲਾਂ ਤੋਂ ਅੰਦਰ ਚਿਣਗ ਵਾਂਗੂ ਚਿਣਕਦੀ ਸੀ। ਜਦੋਂ ਕਿਤੇ ਚੰਡੀਗੜ੍ਹ ਫੁਲਕਾਰੀ ਦਾ ਨਾਂ ਆਉਂਦਾ ਸੀ ਤਾਂ ਉੱਥੇ ਜਰਨੈਲ ਆਰਟਿਸਟ ਦੀਆਂ ਜਿਹੜੀਆਂ ਕਲਾਕ੍ਰਿਤੀਆਂ ਉਹ ਆਪਣੇ ਵੱਲ ਖਿੱਚਦੀਆਂ ਸਨ। ਤੇ ਜਦੋਂ ਕੱਲ੍ਹ ਦੇ ਅਸੀਂ ਇੱਥੇ ਪਹੁੰਚੇ ਤਾਂ ਅਸੀਂ ਇਸ ਚੀਜ਼ ਦੇ ਹਰ ਵਾਰ ਸਾਡੀ ਇੱਕੋ ਹੀ ਸੋਚ ਵੀ ਕਦੋਂ ਉਹ ਸਟੂਡੀਓ 'ਚ ਪਹੁੰਚ ਗਏ। ਸੋ ਅਸੀਂ ਸਟੂਡੀਓ 'ਚ ਆ ਚੁੱਕੇ ਹਾਂ। ਆ ਪਿੱਛੇ ਤੁਸੀਂ ਆਵਾਜ਼ਾਂ ਸੁਣ ਰਹੇ ਸੀ, ਨਾਲ ਹੀ ਇੱਕ ਜਿਹੜਾ ਟ੍ਰੇਨਿੰਗ ਸੈਂਟਰ ਆ ਜੀ ਜਿੱਥੇ ਗਿੱਧਾ ਭੰਗੜਾ ਸਿਖਾਇਆ ਜਾਂਦਾ ਤੇ ਉਹ ਇੱਥੇ ਮਿਊਜ਼ੀਕਲ ਟ੍ਰੇਨਿੰਗ ਦੇ ਰਹੇ ਆ ਸਰੀ ਦੇ ਵਿੱਚ ਹੀ। ਤੇ ਪਰ ਫਿਲਹਾਲ ਜਰਨੈਲ ਆਰਟਿਸਟ ਹੋਰਾਂ ਕੋਲੇ ਅਸੀਂ ਆ ਚੁੱਕੇ ਹਾਂ ਤੇ ਅਸੀਂ ਉਹਨਾਂ ਦੇ ਕੋਲੇ ਜਾ ਕੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਦੀ ਜਿਹੜੀ ਸਟੂਡੀਓ ਆ ਉਹ ਵੀ ਤੁਹਾਨੂੰ ਦਿਖਾਉਣੇ ਆ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਸੋ ਬਹੁਤ ਮਿਹਰਬਾਨੀ ਜੀ, ਬਹੁਤ ਮਿਹਰਬਾਨੀ।
Welcome ਸਰੀ ਚ।
ਲੰਮੇ ਚਿਰ ਤੋਂ ਰੀਝ ਸੀ ਤੁਹਾਡੀ ਜਿਹੜੀ ਕਲਾ ਨੂੰ ਨੇੜੇ ਤੋਂ ਦੇਖਿਆ ਜਾਵੇ, ਕਿਉਂਕਿ ਜਿਹੜੀਆਂ ਮੀਡੀਆ ਰਾਹੀਂ ਜਾਂ ਖਰੀਦ ਕੇ ਜਿਹੜੇ ਪੋਸਟਰ ਟੰਗਦੇ ਸੀ ਉਹ ਤਾਂ ਸੀ ਸੀ, ਪਰ ਅੱਜ ਸਾਡਾ ਸੁਭਾਗ ਹੈ ਜੀ ਅਸੀਂ ਤੁਹਾਡੇ ਸਟੂਡੀਓ 'ਚ ਆਏ ਹਾਂ।
ਹਾਂਜੀ ਹਾਂ।
ਸੋ ਆਪਾਂ ਪਹਿਲਾਂ ਇੱਥੋਂ ਹੀ ਸ਼ੁਰੂ ਕਰਦੇ ਹਾਂ, ਕਿਉਂਕਿ ਧਰਮ ਦੇ ਨਾਂ ਦੇ ਉੱਤੇ ਜੇ ਗੱਲ ਹੋਵੇ, ਇਹ ਤੁਸੀਂ ਕੀ ਚਿੱਤਰ ਦੀ ਕੋਈ ਥੋੜ੍ਹੀ ਜਿਹੀ ਐਕਸਪਲੇਨ ਕਰੋਗੇ?
ਹਾਂਜੀ ਹਾਂਜੀ। ਇਹ ਇਹਦੇ ਵਿੱਚ ਦਿਖਾਇਆ ਕਿ ਪਟਿਆਲੇ ਦੇ ਅ, ਬਾਬਾ ਆਲਾ ਸਿੰਘ, ਜਿਨ੍ਹਾਂ ਤੋਂ ਮਤਲਬ ਸਮਝੋ ਸ਼ੁਰੂ ਹੁੰਦਾ ਪਟਿਆਲਾ, ਤੇ ਉਹਨਾਂ ਦਾ ਬਣਾਇਆ, ਤੇ ਨਾਲ ਉਹਨਾਂ ਦੇ ਪੁਰਾਣੇ ਸਿੰਘ ਤੇ ਸੇਵਕ ਬਾਡੀਗਾਰਡ ਨੇ ਬੈਠੇ ਨੇ।
ਜੀ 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 ਜੀ। ਸੋ ਅੱਜ ਕੱਲ੍ਹ ਤੁਸੀਂ ਇਸ ਤੇ ਕੰਮ ਕਰ ਰਹੇ ਹੋ, ਮੈਨੂੰ ਲੱਗਿਆ ਤਾਂ ਹੀ ਮੈਂ ਆਖਿਆ, ਤਾਂ ਹੀ ਮੈਂ ਤੁਹਾਨੂੰ ਇਹ ਗੱਲ ਕੀਤੀ।
ਹਾਂਜੀ, ਅੱਜ ਕੱਲ੍ਹ ਮੈਂ ਇਸ ਤੇ
ਸੋ ਇਹ ਪਟਿਆਲਾ ਜਿਹੜੀ ਰਿਆਸਤ ਦੀ ਸਟਾਰਟਿੰਗ ਦੀ ਸ਼ੁਰੂਆਤ ਸ਼ੁਰੂਆਤ ਬਾਬਾ ਆਲਾ ਸਿੰਘ ਹੋਰਾਂ ਦੀ।
ਹਾਂਜੀ ਆ ਬਾਬਾ ਉਹਨਾਂ ਦੀ ਸ਼ੁਰੂਆਤ ਹੈ, ਬਾਬਾ ਆਲਾ ਸਿੰਘ।
ਤੁਸੀਂ ਪਹਿਲਾਂ ਮੂਲ ਦੱਸੋ ਵੀ ਤੁਸੀਂ ਕਿੱਥੋਂ?
ਹਾਂਜੀ।
ਚੰਡੀਗੜ੍ਹ ਤੋਂ, ਪਰ ਚੰਡੀਗੜ੍ਹ ਤੋਂ ਵੀ ਪਿੱਛੇ ਇੱਕ ਪਿੰਡ ਹੁੰਦਾ
ਹਾਂ, ਚੰਡੀਗੜ੍ਹ ਤੋਂ ਪਿੱਛੇ ਪਿੰਡ ਹੁੰਦਾ ਜ਼ਰੂਰ। ਅ, ਪਿੰਡ ਸਾਡਾ ਜ਼ੀਰੇ ਦੇ ਕੋਲ ਆ, ਛੋਟਾ ਜਿਹਾ ਪਿੰਡ ਸਨੇਰ।
ਜੀਰਾ ਮਖੂ, ਇਹ ਫਿਰੋਜ਼ਪੁਰ ਡਿਸਟ੍ਰਿਕਟ 'ਚ ਆ ਗਿਆ ਜੀ।
ਹਾਂਜੀ, ਜ਼ੀਰਾ, ਹਾਂਜੀ, ਫਿਰੋਜ਼ਪੁਰ ਡਿਸਟ੍ਰਿਕਟ 'ਚ, ਤੇ ਮੇਰਾ ਬਰਥ ਜ਼ੀਰੇ ਦਾ ਹੈਗਾ।
ਓਕੇ ਜੀ। ਜੀ ਜੀ ਜੀ
ਤੇ ਉਸ ਤੋਂ ਬਾਅਦ ਫਿਰ ਪਿਤਾ ਜੀ ਸਰਦਾਰ ਕਿਰਪਾਲ ਸਿੰਘ ਆਰਟਿਸਟ, ਉੱਥੇ ਦਰਬਾਰ ਸਾਹਿਬ ਦਾ ਮਿਊਜ਼ੀਅਮ ਬਣਾ ਰਹੇ ਸੀ, ਕੇਂਦਰੀ ਸਿੱਖ ਅਜਾਇਬ ਘਰ ਜਿਹੜਾ, ਉਹਦੇ ਬਾਨੀ ਚਿੱਤਰਕਾਰ ਨੇ, ਉਹਨਾਂ ਨੇ ਪੇਂਟਿੰਗ ਬਣਾਈਆਂ ਤੇ ਫਿਰ ਮਿਊਜ਼ੀਅਮ ਸ਼ੁਰੂ ਹੋਇਆ।
ਜੀ ਹੂੰ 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 ਜੀ ਜੀ ਜੀ
ਉਦੋਂ ਬਾਅਦ ਫਿਰ ਉੱਥੇ ਅੰਮ੍ਰਿਤਸਰ ਉਹਨਾਂ ਦੇ ਕੋਲ ਰਹੇ। ਉਦੋਂ ਬਾਅਦ ਫਿਰ ਮੁੱਢਲੀ ਪੜ੍ਹਾਈ ਸਮਝੋ ਚੌਥੀ, ਪੰਜਵੀਂ, ਛੇਵੀਂ ਦਿੱਲੀ ਕੀਤੀ। ਉਹ ਦਿੱਲੀ ਗੁਰਦੁਆਰਾ ਬੰਗਲਾ ਸਾਹਿਬ ਵਾਲਾ ਅਜਾਇਬ ਘਰ ਉਹ ਬਣਾ ਰਹੇ ਸੀ ਉੱਥੇ।
ਜੀ ਜੀ
ਉਸ ਤੋਂ ਬਾਅਦ ਫਿਰ ਉੱਨੀ ਸੌ ਛਿਆਹਠ ਤੋਂ ਬਾਅਦ ਫਿਰ ਅਸੀਂ ਚੰਡੀਗੜ੍ਹ ਸ਼ਿਫਟ ਕਰ ਗਏ ਸੀ ਪਿਤਾ ਜੀ, ਤੇ ਉਦੋਂ ਦਾ ਫਿਰ ਉੱਥੇ ਹੀ ਮੇਰੀ ਸਕੂਲ ਕਾਲਜ ਦੀ ਸਾਰੀ ਪੜ੍ਹਾਈ ਉੱਥੋਂ ਦੀ ਹੋਈ ਆ।
ਜੀ ਜੀ। ਤੁਸੀਂ ਚੰਡੀਗੜ੍ਹ ਹੀ ਉੱਥੇ? ਜੀ ਜੀ। ਦੇਖੋ, ਤੁਸੀਂ ਦੱਸਿਆ ਬਜ਼ੁਰਗਾਂ ਦਾ, ਸਰਦਾਰ ਕਿਰਪਾਲ ਸਿੰਘ ਹੋਰਾਂ ਦਾ ਨਾਂ ਕੌਣ ਨਹੀਂ ਜਾਣਦਾ, ਜਿਨ੍ਹਾਂ ਨੇ ਥੋੜ੍ਹਾ ਜਿਹਾ ਵੀ ਆਰਟ ਨਾਲ ਪਿਆਰ ਆ ਉਹਨਾਂ ਨੇ ਉਹਨਾਂ ਦਾ ਨਾਂ ਪੜ੍ਹਿਆ, ਸੁਣਿਆ, ਦੇਖਿਆ।
ਹਾਂਜੀ। ਹਾਂਜੀ ਹਾਂ।
ਸੋ ਤੁਹਾਨੂੰ ਤਾਂ ਵਿਰਾਸਤ 'ਚ ਇਹ ਚੀਜ਼ਾਂ ਮਿਲੀਆਂ, ਪਰ ਵਿਰਾਸਤ ਦੇ ਨਾਲ ਨਾਲ ਕੀ ਤੁਹਾਨੂੰ ਉਸ ਪੜ੍ਹਾਈ 'ਚ ਵੀ ਭੇਜਿਆ ਪਿਤਾ ਜੀ ਨੇ, ਜਾਂ ਤੁਹਾਨੂੰ ਲੱਗਿਆ ਵੀ ਮੈਂ ਇਸ ਲਾਈਨ 'ਚ ਪੜ੍ਹਾਂ, ਜਾਂ ਤੁਸੀਂ ਸਿਰਫ ਸਿੱਖਿਆ ਹੀ ਇੱਕ?
ਹਾਂਜੀ। ਅ, ਨਹੀਂ, ਮੈਂ ਮਤਲਬ ਆਰਟ ਦੀ ਮੈਂ ਪੜ੍ਹਾਈ ਕੀਤੀ ਨਹੀਂ। ਬਾਪੂ ਜੀ ਦੇ ਨਾਲ ਕੰਮ ਕਰਦਿਆਂ ਕਰਦਿਆਂ ਹੀ ਜਿਹੜੀ ਪੁਰਾਣੀ ਜਿਵੇਂ ਸਾਡੀ ਗੁਰੂ ਸ਼ਿਸ਼ ਪਰੰਪਰਾ ਹੈਗੀ ਆ ਬਈ ਅਪ੍ਰੈਂਟਿਸ ਦੇ ਤੌਰ 'ਤੇ ਮੈਂ ਉਹਨਾਂ ਨਾਲ ਕੰਮ ਕਰਨਾ ਸ਼ੁਰੂ, ਪਹਿਲਾਂ ਬੁਰਸ਼ ਤੋਂ ਤੋਂ ਤੇ ਕੈਨਵਸਾਂ ਤਿਆਰ ਕਰਨ ਤੋਂ ਸ਼ੁਰੂ ਕਰਕੇ ਫਿਰ ਹੌਲੀ ਹੌਲੀ ਮਤਲਬ ਮੈਂ ਆਪਣਾ ਕੰਮ ਸ਼ੁਰੂ ਕਰਦਾ ਗਿਆ ਇੰਡੀਪੈਂਡੈਂਟ ਜਿਹੜਾ ਹੈਗਾ।
ਜੀ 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 ਅਪ੍ਰੈਂਟਿਸ ਜੀ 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 ਹਾਂ ਜੀ ਜੀ। ਨਹੀਂ ਦੇਖੋ, ਵਿਦੇਸ਼ਾਂ 'ਚ ਤਾਂ ਸਾਨੂੰ ਹੁਣ ਪਤਾ ਲੱਗਿਆ ਕਿ ਵੀ ਇਹ ਵੀ ਪੜ੍ਹਾਈ ਮੰਨੀ ਜਾਂਦੀ ਹੈ, ਇਹਨੂੰ ਵੀ ਰਜਿਸਟਰਡ ਕੀਤਾ ਜਾਂਦਾ।
ਹਾਂਜੀ ਹਾਂ।
ਜੇ ਤੁਸੀਂ ਉਹ ਤਾਂ ਕਹਿੰਦੇ ਆ ਵੀ ਪ੍ਰੈਕਟਿਸ ਹੀ ਨਾਲ ਹੀ ਪੜ੍ਹਾਈ ਜ਼ਿਆਦਾ ਆ, ਜਿਹੜੀ ਥਿਊਰੀਕਲ ਅਤੇ ਪ੍ਰੈਕਟੀਕਲ ਨੂੰ ਮੰਨਦੇ ਆ ਉਹ ਜ਼ਿਆਦਾ।
ਹਾਂਜੀ ਬਿਲਕੁਲ। ਹਾਂਜੀ ਹਾਂ, ਬਿਲਕੁਲ ਬਿਲਕੁਲ। ਹਾਂ।
ਸੋ ਤੁਸੀਂ ਇਹ ਜਿਹੜੀ ਸ਼ੁਰੂਆਤ ਕੀਤੀ, ਤੁਸੀਂ ਜਦੋਂ ਇੰਡੀਵਿਜੂਅਲ ਤੌਰ 'ਤੇ ਜਰਨੈਲ ਸਿੰਘ ਨੂੰ ਜਾਣਿਆ ਲੋਕਾਂ ਨੇ, ਉਹ ਕਿਹੜੀ ਕਲਾਕ੍ਰਿਤੀ ਸੀ ਜਾਂ ਕਿੰਨਾ ਕੁ ਮਿਹਨਤ ਤੋਂ ਬਾਅਦ ਜਾਣਿਆ?
ਉਹਦੀ ਮੈਂ ਥੋੜ੍ਹੀ ਜਿਹੀ ਬੈਕਗ੍ਰਾਉਂਡ ਦੱਸਦਾ ਕਿ ਉੱਨੀ ਸੌ ਪਚੱਤਰ ਛਿਹੱਤਰ ਦੀ ਗੱਲ ਆ। ਪਿਤਾ ਜੀ ਐਂਗਲੋ ਸਿੱਖ ਵਾਰਜ਼ ਮੈਮੋਰੀਅਲ ਜਿਹੜਾ ਫਿਰੋਜ਼ ਸ਼ਾਹ ਬਣਿਆ ਹੈਗਾ, ਜਿਹੜੀਆਂ ਰਾਜਸਥਾਨੀ ਨਹਿਰਾਂ ਜਾਂਦੀਆਂ ਨੇ ਉਹਨਾਂ 'ਤੇ ਫੇਰੂ ਸ਼ਹਿਰ, ਉੱਥੇ ਜੰਗ ਹੋਈ ਸੀ ਬੜੀ ਭਾਰੀ ਅੰਗਰੇਜ਼ਾਂ ਸਿੱਖਾਂ ਦੀ, ਉਹਦੀਆਂ ਪੇਂਟਿੰਗ ਬਣਾ ਰਹੇ ਸੀਗੇ।
ਜੀ ਜੀ। ਜੀ ਜੀ। ਸਤਾਰ ਹਾਂਜੀ ਹਾਂਜੀ। ਹੂੰ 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 ਹੂੰ
ਅਤੇ ਇਹ ਸਾਰਾ ਕੰਮ ਡਾਕਟਰ ਐਮ ਐਸ ਰੰਧਾਵਾ ਉਦੋਂ ਵਾਈਸ ਚਾਂਸਲਰ ਹੁੰਦੇ ਸੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ, ਉਹਨਾਂ ਦੀ ਦੇਖ ਰੇਖ ਹੇਠ ਚੱਲ ਰਿਹਾ ਸੀ।
ਜੀ ਜੀ। ਜੀ। ਹੋ ਰਿਹਾ ਸੀ। ਹਾਂਜੀ।
ਉਹ ਫਿਰ ਅਕਸਰ ਆਉਂਦੇ ਹੁੰਦੇ ਸੀ ਸਾਡੇ ਘਰੇ ਚੰਡੀਗੜ੍ਹ ਪੇਂਟਿੰਗ ਦੇਖਣ ਵੀ ਕਿੰਨੀ ਕੁ ਪ੍ਰੋਗਰੈਸ ਹੈ, ਕੀ ਚ ਬਣ ਰਿਹਾ ਅੱਜ।
ਜੀ ਜੀ।
ਅਤੇ ਉਹਨਾਂ ਦਾ ਜਿਵੇਂ ਸੁਭਾਅ ਸੀ, ਉਹਨਾਂ ਨੇ ਗੱਲ ਇੱਕ ਦਿਨ ਮੈਨੂੰ ਕਹਿੰਦੇ ਵੀ ਤੂੰ ਕੀ ਕਰਦਾ ਹੁੰਦਾ? ਉਹ ਪੰਜਾਬੀ 'ਚ ਗੱਲ ਕਰਦੇ ਸੀ ਔਰ ਬੜਾ ਹਰ ਬੰਦੇ ਨੂੰ ਤੂੰ ਕਹਿ ਕੇ, ਮੈਂ ਤਾਂ ਵੈਸੇ ਹੀ ਉਦੋਂ ਬਹੁਤ ਛੋਟਾ ਸੀ।
ਹੂੰ ਜੀ ਜੀ। ਜੀ ਜੀ ਬਿਲਕੁਲ। ਜੀ।
ਮੈਂ ਕਿਹਾ ਜੀ ਮੈਂ ਵੀ ਪੇਂਟਿੰਗ ਕਰਦਾ ਹੁੰਦਾ।
ਜੀ।
ਉਹਨਾਂ ਕਿਹਾ ਲਿਆ ਦਿਖਾ ਕੀ ਬਣਾਇਆ।
ਜੀ।
ਮੈਂ ਉਹਨਾਂ ਨੂੰ ਇੱਕ ਪੇਂਟਿੰਗ ਉਦੋਂ ਮੈਂ ਜਿਹੜੀ ਬਣਾਈ ਸੀ ਉਹ ਸੀ ਫੁਲਕਾਰੀ ਕੱਢਦੀ ਕੁੜੀ, ਉਹ ਮੈਂ ਦਿਖਾਈ।
ਜੀ ਜੀ ਜੀ।
ਉਹ ਬਹੁਤ ਖੁਸ਼ ਹੋਏ, ਕਹਿੰਦੇ ਬਹੁਤ ਵਧੀਆ, ਇੱਦਾਂ ਦੀਆਂ ਹੀ ਬਣਾਇਆ ਕਰ ਪੇਂਟਿੰਗਾਂ।
ਹੂੰ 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 ਹੂੰ
ਅਤੇ ਉਹ ਤੋਂ ਬਾਅਦ ਫਿਰ ਇੱਕ ਦੋ ਵਾਰੀ ਹੋਈ ਮੁਲਾਕਾਤ, ਅਤੇ ਉਦੋਂ ਸੀ ਇੱਕ ਪੇਂਟਿੰਗ ਕਿ ਪਿੰਡ ਦੇ ਵਿਹੜੇ ਦੇ ਵਿੱਚ ਔਰਤਾਂ ਬੈਠੀਆਂ ਨੇ, ਚੱਕੀ ਪੀਹ ਰਹੀਆਂ ਨੇ, ਦਾਣੇ ਛੱਟ ਰਹੀ ਅਤੇ ਕੋਲ ਬੈਠੀ ਦੁੱਧ ਪਿਲਾ।
ਹੂੰ ਹੂੰ ਜੀ ਜੀ। ਜੀ
ਉਹ ਕਹਿੰਦੇ ਬਹੁਤ ਵਧੀਆ ਪੇਂਟਿੰਗ, ਇਹਨੂੰ ਲਲਿਤ ਕਲਾ ਦੀ ਐਨੂਅਲ ਐਗਜੀਬਿਸ਼ਨ ਹੋਣੀ ਆ ਅਤੇ ਉਹਦੇ ਵਿੱਚ ਲਿਆਈ ਅਤੇ ਇਹਨੂੰ ਅਵਾਰਡ ਵੀ ਦੇਵਾਂਗੇ।
ਜੀ। ਜੀ ਜੀ।
ਮੈਂ ਕਿਹਾ ਜੀ ਠੀਕ ਆ। ਸੋ ਮਤਲਬ ਉਹ ਮੇਰੀ ਸ਼ੁਰੂਆਤ ਸੀ ਅਤੇ ਉਸ ਤੋਂ ਫਿਰ ਰੰਧਾਵਾ ਸਾਹਿਬ ਦੇ ਬਹੁਤ ਵੱਡਾ ਰੋਲ ਆ ਮੇਰੀ ਕੈਰੀਅਰ ਦੇ ਵਿੱਚ।
ਸ਼ੁਰੂਆਤ ਸੀ। ਜੀ ਜੀ
ਉਹਨਾਂ ਦੀ ਪ੍ਰੇਰਨਾ ਦੇ ਨਾਲ ਹੀ ਮੈਂ ਫਿਰ ਇੱਕ ਲੜੀਬੱਧ ਤੌਰ 'ਤੇ ਜਿੱਦਾਂ ਵੀ ਪੰਜਾਬ ਦਾ ਜਿਹੜਾ ਪੇਂਡੂ ਜੀਵਨ ਜਿਹੜਾ ਅਲੋਪ ਹੋ ਰਿਹਾ ਸੀਗਾ, ਉਹ ਚਿੱਤਰਨਾ ਸ਼ੁਰੂ ਕੀਤਾ।
ਜੀ ਉਹ ਚਿੱਤਰ ਜੀ। ਮੈਂ ਇੱਥੇ ਇੱਕ ਸੈਕਿੰਡ ਤੁਹਾਨੂੰ ਰੋਕਣਾ ਚਾਹੂੰਗਾ ਕਿਉਂਕਿ ਦੋ ਚੀਜ਼ਾਂ ਮੈਂ ਇੱਥੇ ਦੱਸਣੀਆਂ ਚਾਹੂੰਗਾ। ਕਿ ਤਾਂ ਮਹਿੰਦਰ ਸਿੰਘ ਰੰਧਾਵਾ ਬਾਰੇ ਸਾਡੇ ਕੁਝ ਕੁ ਸਰੋਤੇ ਹਜੇ ਨਵੇਂ ਆ, ਵਿਦੇਸ਼ਾਂ ਤੋਂ ਜੁੜਦੇ ਆ, ਯੰਗ ਉਮਰ ਆ, ਉਹਨਾਂ ਨੂੰ ਮੈਂ ਦੱਸਾਂ ਵੀ ਉਹ ਇੱਕ ਇਹੋ ਜਿਹੇ ਕਲਾ ਦੇ ਇੱਕ ਪ੍ਰੇਮੀ ਹੋਏ ਆ ਜੀ ਜਿਨ੍ਹਾਂ ਨੇ ਬਹੁਤ ਸਾਰੇ ਆਰਟਿਸਟਾਂ ਦਾ ਮੁੱਲ ਪਾਇਆ ਤੇ ਉਹਨਾਂ ਨੂੰ ਪ੍ਰੇਰਿਆ, ਤੇ ਉਹਨਾਂ ਚੋਂ ਸਰਦਾਰ ਜਰਨੈਲ ਸਿੰਘ ਇੱਕ ਨੇ ਜਿਹੜੇ ਕਿ ਉਹਨਾਂ ਨੂੰ ਅੱਜ ਦੇਖੋ ਚੇਤੇ ਕਰ ਰਹੇ ਆ।
ਹਾਂਜੀ
ਪੰਜਾਬ ਯੂਨੀਵਰਸਿਟੀ ਜੇ ਲੁਧਿਆਣੇ ਦੀ ਗੱਲ ਕਰੀਏ, ਪੰਜਾਬੀ ਯੂਨੀਵਰਸਿਟੀ ਲੁਧਿਆਣਾ ਪੀ ਏ ਯੂ ਦੀ ਗੱਲ ਕਰੀਏ ਤਾਂ ਉਹ ਉਹਨਾਂ ਦੀ ਦੇਣ ਆ। ਹੋਰ ਉਹਨਾਂ ਦੀਆਂ ਬਹੁਤ ਸਾਰੀਆਂ ਦੇਣਾਂ ਜਿਹੜੀਆਂ ਗਿਣਾਈਆਂ ਨਹੀਂ ਜਾ ਸਕਦੀਆਂ। ਕਿਸੇ ਦਿਨ ਮੇਰੀ ਕੋਸ਼ਿਸ਼ ਆ ਵੀ ਉਹਨਾਂ ਦੇ ਉੱਤੇ ਪੂਰੀ ਇੱਕ ਡਾਕੂਮੈਂਟਰੀ ਬਣਨੀ ਚਾਹੀਦੀ ਆ।
ਹਾਂਜੀ ਬਿਲਕੁਲ।
ਦੂਜੀ ਜਿਹੜੀ ਗੱਲ ਮੈਂ ਕਹਿਣੀ ਚਾਹੂੰਗਾ, ਜਿਹੜੀ ਤੁਸੀਂ ਗੱਲ ਕੀਤੀ ਵੀ ਇੱਕ ਤੁਸੀਂ ਪੰਜਾਬੀ ਕਲਚਰ ਚਿੱਤਰ ਦੀ ਫੁਲਕਾਰੀ ਵਾਲੀ ਤੇ ਚੱਕੀ ਵਾਲੀ ਜਿਹੜੀ ਬਣਾਇਆ, ਮੈਂ ਤੁਹਾਨੂੰ ਦੱਸ ਦਿਆਂ ਜੀ, ਅੱਜ ਤੋਂ ਤਕਰੀਬਨ ਕਹਿ ਸਕਦੇ ਹਾਂ ਤੀਹ ਸਾਲ ਵਰੇ ਤੀਹ ਵਰੇ ਪਹਿਲਾਂ ਮੈਂ ਉਹ ਚੰਡੀਗੜ੍ਹ ਚੋਂ ਖਰੀਦੀ ਸੀਗੀ ਜੀ ਆਪਦੀ ਜਿਹੜੀ ਉਸ ਟਾਈਮ 'ਚ ਬੱਚੇ ਕੋਲੇ ਜੋ ਵੀ ਪਾਕਟ ਮਨੀ ਹੁੰਦੀ ਆ, ਉਹ ਮੈਂ ਲਾ ਕੇ ਉਹ ਪੇਂਟਿੰਗ ਖਰੀਦੀ ਸੀ।
ਹਾਂਜੀ ਹਾਂ ਹਾਂ ਮੈਨੂੰ ਯਾਦ ਉਦੋਂ ਪੰਜਾਬ ਗੌਰਮੈਂਟ ਦਾ ਫੁਲਕਾਰੀ ਐਮਪੋਰੀਅਮ ਹੁੰਦਾ ਸੀਗਾ ਅਤੇ ਉੱਥੇ ਉਹ ਪ੍ਰਿੰਟਸ ਉਹਨਾਂ ਪੇਂਟਿੰਗ ਦੇ ਮਿਲਦੇ ਸੀ ਔਰ ਬਹੁਤ ਲੋਕੀ ਪਸੰਦ ਉਹਨਾਂ ਨੂੰ ਕਰਦੇ ਸੀ ਔਰ ਲੈ ਕੇ ਜਾਂਦੇ ਸੀ।
ਜੀ ਜੀ ਜੀ। ਕਰਦੇ ਸਨ ਜੀ। ਜੀ ਜੀ ਜੀ। ਸੋ ਬਹੁਤ ਵਧੀਆ ਲੱਗਿਆ ਜੀ। ਤੇ ਉਸ ਤੋਂ ਬਾਅਦ ਤੁਸੀਂ ਜਿਹੜਾ ਉੱਥੇ ਤਾਂ ਤੁਹਾਡਾ ਸਫ਼ਰ ਚੱਲ ਪਿਆ, ਉਸ ਤੋਂ ਬਾਅਦ ਤੁਹਾਡੀ ਪਛਾਣ ਬਣ ਗਈ, ਤਾਂ ਫਿਰ ਅਚਾਨਕ ਤੁਸੀਂ ਇਸ ਮੁਲਕ ਨੂੰ, ਉਸ ਮੁਲਕ ਤੋਂ ਇਸ ਮੁਲਕ 'ਚ ਨੂੰ ਆਏ, ਕੀ ਤੁਹਾਡਾ ਇਹਦੇ ਪਿੱਛੇ ਇਹ ਸੀਗਾ ਵੀ ਉੱਥੇ ਕਲਾ ਦੀ ਕਦਰ ਜ਼ਿਆਦੇ ਆ, ਜਾਂ ਤੁਹਾਨੂੰ ਕੋਈ ਕੀ ਮੋਟਿਵ ਜਾਂ ਕੀ ਮਕਸਦ ਸੀ ਤੁਹਾਡਾ?
ਮੈਂ ਤਾਂ ਇਹਨੂੰ ਇਸੇ ਤਰ੍ਹਾਂ ਹੀ ਕਹਿ ਸਕਦਾ ਵੀ ਜਿਵੇਂ ਆਪਣੇ ਪੰਜਾਬੀ 'ਚ ਹੈ ਵੀ ਜਹਾਂ ਦਾਣਾ ਤਹਾਂ ਖਾਣਾ, ਵੀ ਰਿਜ਼ਕ ਤੁਹਾਨੂੰ ਖਿੱਚ ਕੇ ਲੈ ਜਾਂਦਾ।
ਬਿਲਕੁਲ ਲੈ ਆਉਂਦਾ ਜੀ।
ਮੈਂ ਕਦੇ ਵੀ ਜ਼ਿੰਦਗੀ 'ਚ ਸੋਚਿਆ ਨਹੀਂ ਸੀ ਵੀ ਬਾਹਰ ਸੈਟਲ ਹੋਣਾ ਹੈ।
ਹੂੰ ਹੂੰ
ਅਤੇ ਜਦੋਂ ਮੈਂ ਚੰਡੀਗੜ੍ਹ ਹੀ ਸੀ, ਮੇਰੇ ਬਹੁਤ ਸਾਰੇ ਦੋਸਤ ਮਿੱਤਰ, ਕਲਾਇੰਟ ਵੀ ਬਾਅਦ 'ਚ ਦੋਸਤ ਬਣੇ।
ਹੂੰ
ਉਹਨਾਂ ਨੇ ਜਦੋਂ ਆਉਣਾ ਮੇਰੇ ਕਹਿਣਾ, ਭਾਅ ਜੀ ਤੁਸੀਂ ਕੈਨੇਡਾ ਜ਼ਰੂਰ ਆਓ।
ਹੂੰ
ਅਤੇ ਉਹ ਫਿਰ ਉੱਨੀ ਸੌ ਪਚਾਨਵੇਂ 'ਚ ਮੈਂ ਪਹਿਲੀ ਵਾਰੀ ਕੈਨੇਡਾ ਆਇਆ ਅਤੇ ਉਦੋਂ ਫਿਰ ਮੇਰੇ ਕਈ ਦੋਸਤ ਕਹਿੰਦੇ ਬਈ ਤੇਰਾ ਤਾਂ ਵੈਸੇ ਹੀ ਇਮੀਗ੍ਰੇਸ਼ਨ ਹੋ ਜਾਣੀ ਆ।
ਹੂੰ ਹੂੰ ਹੂੰ।
ਅਤੇ ਮੈਂ ਜਾ ਕੇ ਅਪਲਾਈ ਕਰਤਾ ਅਤੇ ਇਮੀਗ੍ਰੇਸ਼ਨ ਹੋ ਗਈ।
ਅੱਛਾ ਜੀ, ਹੋ ਗਈ ਆ
ਅਤੇ ਫਿਰ ਦੋ ਹਜ਼ਾਰ 'ਚ ਫਿਰ ਜਦੋਂ ਇੱਕ ਮਹੀਨਾ ਰਹਿੰਦਾ ਸੀ ਵੀਜ਼ੇ ਦੀ ਵੈਲਿਡਿਟੀ 'ਚ, ਅਤੇ ਮੈਂ ਕਿਹਾ ਵੀ ਹੁਣ ਤਾਂ ਜਾਣਾ ਹੀ ਪੈਣਾ।
ਜੀ। ਹੂੰ ਹੂੰ
ਫਿਰ ਉਦੋਂ ਦੋ ਹਜ਼ਾਰ ਦੇ ਵਿੱਚ ਸਾਰੇ ਪਰਿਵਾਰ ਅਸੀਂ ਇੱਥੇ ਆ ਗਏ।
ਹੂੰ। ਸਮੇਤ ਇੱਥੇ, ਪਰ ਇੱਥੇ ਆ ਕੇ ਜਿਹੜੀ ਹੁਣ ਆਮ ਲੋਕਾਂ ਦੀ ਧਾਰਨਾ ਜਾਂ ਆਮ ਲੋਕਾਂ ਦੀ ਜਚ ਜਚੀ ਹੈ ਗੱਲ ਵੀ ਕਲਾ ਰੁੱਲ ਜਾਂਦੀ ਆ ਰੋਜੀ ਰੋਟੀ ਦੇ, ਕਿਉਂਕਿ ਜਿੰਨਾ ਮਰਜ਼ੀ ਅਸੀਂ ਇੰਡੀਆ ਦੇ ਵਿੱਚ ਸਾਡੇ ਕੋਲੇ ਕੁਛ ਆ ਕੇ ਸਾਡੇ 'ਚ ਐਡਾ will power ਨਹੀਂ ਹੁੰਦੀ ਵੀ ਅਸੀਂ ਇੱਥੋਂ ਵੇਚ ਵੱਟ ਦਈਏ ਸਾਰਾ ਕੁਛ। ਸਾਡੇ ਇੱਕ ਅੰਦਰ ਕੰਮ ਕਰ ਰਿਹਾ ਹੁੰਦਾ ਵੀ ਬੁਢਾਪਾ ਗੁਜ਼ਾਰਾਂਗੇ ਉੱਥੇ, ਅਸੀਂ ਜਾਣ ਆਉਣ ਬਣਿਆ ਰਹੂ, ਅਸੀਂ ਆਪਦੀ ਬੇਸ ਰੱਖਣਾ। ਇਸ ਲਈ ਇਹ ਤਾਂ ਭੁੱਲ ਜਾਓ ਵੀ ਤੁਸੀਂ ਉੱਥੇ ਕੁਛ ਵੀ ਸੀ, ਤੁਸੀਂ ਇੱਥੇ ਇੱਕ ਨੋਰਮਲ ਦੋ ਬਰੀਫ ਕੇਸ ਲੈ ਕੇ ਆਏ ਬੰਦੇ ਸੀਗੇ, ਉਹੀ ਪਰਿਵਾਰ ਸੀ ਜਿਹੜਾ ਆਮ ਆਉਂਦਾ ਵੀ ਵੱਧ ਤੋਂ ਵੱਧ ਪੰਜ ਚਾਰ ਹਜ਼ਾਰ ਡਾਲਰ ਲਿਆਊਗਾ, ਇਸ ਤੋਂ ਵੱਧ ਕੇ ਕੋਈ ਪ੍ਰਾਪਰਟੀ ਨਹੀਂ ਸੀ।
ਹੂੰ ਹੂੰ। ਹਾਂਜੀ ਹਾਂ, ਬਿਲਕੁਲ। ਹੂੰ।
ਤਾਂ ਤੁਸੀਂ ਐਡੀ ਵੱਡੀ ਇੱਕ ਕਲਾ, ਐਡੀ ਵੱਡੀ ਨੂੰ ਲੈ ਕੇ ਐਡਾ ਰਿਸਕ ਲਿਆ ਵੀ ਉਸ ਕੰਟਰੀ 'ਚ ਆਏ ਜਿੱਥੇ ਸ਼ਾਇਦ ਹੋ ਸਕਦਾ ਸੀ ਵੀ ਕਲਾ ਦੇ ਨਾਂ 'ਤੇ ਤੁਸੀਂ ਆਪਦਾ ਰੋਜੀ ਰੋਟੀ ਨਾ ਬਣਾ ਕਮਾ ਸਕਦੇ ਹੋ, ਨਾ ਬਣਾ ਸਕਦੇ ਹੋ।
ਹਾਂਜੀ ਹਾਂ।
ਤੁਹਾਨੂੰ ਸ਼ੁਰੂਆਤ ਦੌਰ 'ਚ ਇਹ ਵੀ ਹੋ ਸਕਦਾ ਸੀ ਵੀ ਤੁਹਾਨੂੰ ਇੱਥੇ ਕੰਮ ਕਰਨਾ ਪੈਣਾ, ਟੈਕਸੀ ਚਲਾਉਣੀ ਪੈਣੀ। ਤਾਂ ਇਸ ਚੀਜ਼ ਨੂੰ ਤੁਸੀਂ ਕਿਵੇਂ ਮੈਨੇਜ ਕੀਤਾ?
ਇਹਦੇ ਜਿਵੇਂ ਆਮ ਦੂ- ਦੂਸਰੇ ਇਮੀਗ੍ਰੈਂਟਸ ਨੂੰ ਸ਼ੁਰੂਆਤੀ ਦੌਰ 'ਚ ਮੁਸ਼ਕਲਾਂ ਆਉਂਦੀਆਂ ਨੇ, ਮੈਂ ਤਾਂ ਸਮਝਦਾ ਵੀ ਮੈਂ ਬਹੁਤ ਭਾਗਾਂ ਵਾਲਾ ਵੀ ਮੈਨੂੰ ਉਸ ਤਰ੍ਹਾਂ ਦੀਆਂ ਬਹੁਤੀਆਂ ਮੁਸ਼ਕਲਾਂ ਨਹੀਂ ਆਈਆਂ।
ਹੂੰ।
ਉਹਦਾ ਕਾਰਨ ਇਹ ਸੀ ਕਿ ਜਦੋਂ ਮੈਂ ਉੱਥੇ ਸੀ ਚੰਡੀਗੜ੍ਹ, ਅਤੇ ਉਦੋਂ ਹੀ ਮੇਰੀ ਕਾਫੀ ਸਾਰੀ ਕਲਾਇੰਟਲ ਕੈਨੇਡਾ, ਅਮਰੀਕਾ ਸੀਗੀ।
ਸੀ ਵਿਦੇਸ਼ਾਂ 'ਚ ਜੀ।
ਅਤੇ ਜਦੋਂ ਉਹਨਾਂ ਲੋਕਾਂ ਨੂੰ ਪਤਾ ਲੱਗਿਆ ਵੀ ਜਰਨੈਲ ਸਿੰਘ ਇੱਥੇ ਆਇਆ, ਅਤੇ ਉਹਨਾਂ ਵੱਲੋਂ ਮੇਰੀ ਬਹੁਤ ਸਪੋਰਟ ਕੀਤੀ ਗਈ।
ਹੂੰ। ਕੀਤੀ ਗਈ
ਅਤੇ ਕੁਛ ਮੇਰੀਆਂ ਅਸਾਈਨਮੈਂਟ ਸੀ ਇੱਥੋਂ ਦੀਆਂ, ਅਤੇ ਮੈਂ ਉਹਨਾਂ ਨੂੰ ਇਹੀ ਕਿਹਾ ਵੀ ਮੈਂ ਆਉਣਾ ਹੀ ਆ ਅਤੇ ਤੁਸੀਂ ਇਹਨਾਂ ਦਾ ਮਤਲਬ ਪੇਮੈਂਟਸ ਵਗੈਰਾ ਮੈਨੂੰ ਉੱਥੇ ਹੀ ਕੈਨੇਡਾ 'ਚ ਹੀ ਕਰ ਦਿਓ।
ਜੀ, ਕਰਿਓ। ਠੀਕ ਹੈ।
ਅਤੇ ਆਉਂਦਿਆਂ ਹੀ ਫਿਰ ਮੈਨੂੰ ਇੱਕ ਦੋ ਹੋਰ ਪ੍ਰੋਜੈਕਟਸ ਵੀ ਮਿਲ ਗਏ।
ਹੂੰ ਹੂੰ
ਸੋ ਇਸੇ ਤਰ੍ਹਾਂ ਮਤਲਬ ਗੱਡੀ ਹੌਲੀ ਹੌਲੀ ਤੁਰਦੀ ਰਹੀ।
ਹੂੰ, ਬਹੁਤ ਵਧੀਆ ਜੀ। ਤੇ ਹੁਣ ਤਾਂ ਤੁਸੀਂ ਸਰੀ ਵਰਗੇ ਇਲਾਕੇ ਦੇ ਵਿੱਚ ਐਡਾ ਵਧੀਆ ਸਟੂਡੀਓ ਸਥਾਪਿਤ ਕੀਤਾ ਹੋਇਆ, ਤੇ ਸਟੂਡੀਓ ਦੇ ਵਿੱਚ ਇਸ 'ਚ ਤੁਸੀਂ ਜਿਹੜਾ ਹੁਣ ਪੇਂਟਿੰਗ ਕਰਦੇ ਹੋ, ਇੱਕ ਤਾਂ ਸ਼ੌਕ ਤਾਂ ਤੁਹਾਡਾ ਹੈ ਹੀ ਹੈ, ਉਹ ਤਾਂ ਤੁਸੀਂ ਕਰਦੇ ਰਹਿਣਾ, ਹੁਣ ਤਾਂ ਪਰ ਨਾਲ ਨਾਲ ਤੁਸੀਂ ਪ੍ਰੋਫੈਸ਼ਨਲ ਤੌਰ ਦੇ ਉੱਤੇ ਵੀ ਆਪਦਾ ਰੋਜੀ ਰੋਟੀ ਤੇ ਉਹਦੇ ਸਾਧਨ ਵੀ ਤੁਸੀਂ ਸਾਡੇ ਇੱਥੇ ਬਣੇ।
ਹਾਂਜੀ ਹਾਂ। ਹਾਂਜੀ।
ਕੀ ਇਹਦੇ ਨਾਲ ਨਾਲ ਤੁਸੀਂ ਆਪਣੀ ਜਿਹੜੀ ਕਲਾ ਜਾਂ ਤੁਹਾਡੀ ਵਿਰਾਸਤ ਆ ਤੁਹਾਨੂੰ ਤੁਹਾਡੇ ਬਜ਼ੁਰਗਾਂ ਨੇ ਦਿੱਤੀ, ਤੁਸੀਂ ਉਹਨੂੰ ਅੱਗੇ ਪਾਸ ਔਨ ਕਰ ਰਹੇ ਹੋ ਜਾਂ ਕੋਈ ਸਕੂਲ ਟੀਚਿੰਗ ਜਾਂ ਕਿਸੇ ਨੂੰ ਸਿਖਾਉਣ ਦਾ ਕੋਈ ਵਰਕਸ਼ਾਪ ਹੈ ਜਾਂ ਕੁਛ ਹੈ?
ਹਾਂਜੀ, ਅਸੀਂ ਸਾਡੇ ਇੱਥੇ ਰੈਗੂਲਰ ਬੱਚਿਆਂ ਦੀਆਂ ਡਰਾਇੰਗ ਪੇਂਟਿੰਗ ਕਲਾਸਿਸ ਅਸੀਂ ਚਲਾਉਂਦੇ ਹਾਂ।
ਜੀ।
ਮੇਰੀ ਵਾਈਫ ਬਲਜੀਤ ਕੌਰ ਆ, ਉਹ ਇਹ ਸਾਰਾ ਲੁੱਕ ਆਫਟਰ ਕਰਦੀ।
ਜੀ ਜੀ।
ਉਹਨਾਂ ਨੇ ਤਾਂ ਫਾਈਨ ਆਰਟ ਪੜ੍ਹਿਆ ਹੋਇਆ, ਮੈਂ ਤਾਂ ਕਹਿੰਦਾ ਹੁੰਦਾ ਵੀ ਮੈਂ ਤਾਂ ਅਨਪੜ੍ਹ ਹੀ ਹਾਂ, ਮੈਂ ਆਰਟ ਦੇ ਮਾਮਲੇ 'ਚ, ਪਰ ਉਹਨੇ ਬਕਾਇਦਾ ਉੱਥੇ ਕਾਲਜ 'ਚੋਂ ਫਾਈਨ ਆਰਟ ਦੀ ਡਿਗਰੀ ਕੀਤੀ ਅਤੇ ਉਹ ਇਹ ਸਾਰਾ ਲੁੱਕ ਆਫਟਰ ਕਰਦੇ ਅਤੇ ਬੱਚਿਆਂ ਦੇ ਵਿੱਚ ਬਹੁਤ ਉਤਸ਼ਾਹ ਕਿ ਜਦੋਂ ਅਸੀਂ ਇੱਥੇ ਆਏ ਉਦੋਂ ਤੋਂ ਹੀ ਸਾਨੂੰ ਬਹੁਤ ਸਾਰੇ ਦੋਸਤਾਂ ਮਿੱਤਰਾਂ ਨੇ ਕਹਿਣਾ ਵੀ ਭਾਅ ਜੀ ਤੁਸੀਂ ਇੱਥੇ ਡਰਾਇੰਗ ਪੇਂਟਿੰਗ ਦੀਆਂ ਕਲਾਸਿਸ ਵਗੈਰਾ ਸ਼ੁਰੂ ਕਰੋ, ਔਰ ਉਹ ਬੜਾ ਮਤਲਬ ਉਤਸ਼ਾਹ ਸਾਨੂੰ ਮਿਲਿਆ, ਉਤਸ਼ਾਹ ਭਰਿਆ ਹੁੰਗਾਰਾ ਮਿਲਿਆ ਇੱਥੋਂ ਲੋਕਾਂ ਵੱਲੋਂ।
ਅੱਛਾ ਅੱਛਾ। ਜੀ ਜੀ ਜੀ। ਜੀ ਜੀ। ਜੀ। ਹੂੰ। ਜੀ ਜੀ। ਸੋ ਇਹਦੇ ਨਾਲ ਪਾਸ ਔਨ ਵੀ ਹੋ ਰਹੀ ਹੈ ਤੇ ਤੁਸੀਂ ਪਰਿਵਾਰ 'ਚ ਵੀ ਕੋਈ ਅੱਗੇ ਇਸ ਦੋਨੇ ਮੀਆਂ ਬੀਬੀ ਫਾਈਨ ਆਰਟ 'ਚ ਹੋਣ, ਚਾਹੇ ਉਹ ਇੱਦਾਂ ਨਾ ਹੋਵੇ ਤੇ ਫਿਰ?
ਹਾਂਜੀ। ਹਾਂਜੀ, ਇਹਦੇ ਨਾਲ ਪਾਸ ਔਨ ਵੀ ਆ। ਹਾਂਜੀ। ਮੈਂ ਉਹ ਕਈ ਵਾਰੀ ਹੱਸ ਰਿਹਾ ਕਹਿੰਦਾ ਵੀ ਸਾਡਾ ਸਾਰਾ ਟੱਬਰ ਹੀ ਆਰਟਿਸਟਾਂ ਦਾ, ਬਾਪੂ ਜੀ ਤੋਂ ਸ਼ੁਰੂ ਹੋ ਕੇ ਮੈਂ ਆਰਟਿਸਟ ਹਾਂ, ਵਾਈਫ ਬਲਜੀਤ ਕੌਰ, ਉਹਨਾਂ ਨੇ ਆਰਟ ਪੜ੍ਹਿਆ ਅਤੇ ਇੱਥੇ ਹੁਣ ਅੱਗੇ ਸਿਖਾਉਂਦੇ ਵੀ ਨੇ, ਬਹੁਤ ਵਧੀਆ ਆਰਟਿਸਟ ਖੁਦ ਵੀ ਨੇ।
ਅੱਛਾ, ਕਿਆ ਬਾਤ ਹੈ ਜੀ। ਹੂੰ ਹੂੰ। ਜੀ। ਹੂੰ ਹੂੰ।
ਉਹਨਾਂ ਦੀਆਂ ਪੇਂਟਿੰਗ ਇੱਥੇ ਸਾਰੀ ਆਰਟ ਗੈਲਰੀ 'ਚ, ਫਾਇਰ ਹਾਲ ਸੈਂਟਰ ਇੱਥੇ ਐਗਜ਼ੀਬਿਟ ਹੋ ਚੁੱਕੀ ਆ।
ਜੀ। ਹੂੰ।
ਅਤੇ ਦੋ ਬੱਚੇ ਨੇ ਮੇਰੇ, ਇੱਕ ਬੇਟੀ ਆ ਔਰ ਬੇਟਾ ਹੈਗਾ।
ਜੀ।
ਬੇਟੀ ਮੇਰੀ ਨੇ ਕੁਆਂਟਲਨ 'ਚੋਂ ਫਾਈਨ ਆਰਟ ਦਾ ਪ੍ਰੋਗਰਾਮ ਕੀਤਾ, ਬਹੁਤ ਵਧੀਆ ਆਰਟਿਸਟ ਹੈਗੀ ਆ।
ਕਿਆ ਬਾਤ ਹੈ ਜੀ।
ਅਤੇ ਬੇਟਾ ਮੇਰਾ ਵੀ ਉਹ ਫੋਟੋਗ੍ਰਾਫੀ ਦੇ ਵਿੱਚ ਉਹਦਾ ਫੀਲਡ ਹੈਗਾ, ਉਹਦੇ 'ਚ ਕੰਮ ਕਰਦਾ, ਔਰ ਉਹਦੀਆਂ ਵੀ ਫੋਟੋਗ੍ਰਾਫਸ ਸਰੀ ਆਰਟ ਗੈਲਰੀ ਅਤੇ ਇੱਥੇ ਫਾਇਰ ਹਾਲ ਸੈਂਟਰ 'ਚ ਡਿਸਪਲੇ ਹੋ ਚੁੱਕੀਆਂ, ਐਗਜ਼ਿਬਿਟ ਹੋ ਚੁੱਕੀਆਂ।
ਹੂੰ।
ਔਰ ਸਰੀ ਜਿਹੜਾ ਸਿਟੀ ਹਾਲ ਹੈਗਾ, ਉਹਨਾਂ ਨੇ ਵੀ ਉਹਦੀਆਂ ਜਿਹੜੀ ਫੋਟੋਗ੍ਰਾਫਸ ਉਹ ਪਰਮਾਨੈਂਟ ਡਿਸਪਲੇ ਵਾਸਤੇ ਉੱਥੇ ਐਕਵਾਇਰ ਕੀਤੀਆਂ ਨੇ। ਸੋ ਮਤਲਬ so family of artist different field ਦੇ ਵਿੱਚ।
ਸੋ ਇੱਕ ਸਵਾਲ ਤੇ ਇੱਕ ਰਿਕੁਐਸਟ ਜਾਂਦੇ ਜਾਂਦੇ। ਸਵਾਲ ਇਹ ਵੀ ਕੀ ਤੁਹਾਡੀ ਐਗਜੀਬਿਸ਼ਨ ਦੇਖੋ ਇੱਥੇ ਤਾਂ ਲੱਗਣੀ ਆ ਹੁਣ ਜਦੋਂ ਤੁਸੀਂ ਇਸ ਕੈਨੇਡਾ 'ਚ ਰਹਿ ਰਹੇ ਹੋ, ਇਸ ਤੋਂ ਬਿਨਾਂ ਹੋਰ ਕਿਸੇ ਮੁਲਕਾਂ ਦੇ ਵਿੱਚ ਤੁਸੀਂ ਕਿਤੇ ਐਗਜੀਬਿਸ਼ਨਸ ਲਾਈਆਂ ਕੋਈ ਆਪਣੀਆਂ?
ਹਾਂਜੀ ਹਾਂ। ਹਾਂਜੀ, ਇੰਗਲੈਂਡ ਦੇ ਵਿੱਚ ਲੱਗੀਆਂ, ਆਪਣਾ ਥਾਈਲੈਂਡ ਦੇ ਵਿੱਚ ਔਰ ਅਮਰੀਕਾ ਦੇ ਵਿੱਚ, ਹੁਣੇ ਹੀ ਮਤਲਬ ਆਟਵਾ ਦੇ ਵਿੱਚ ਉੱਥੇ ਕਾਰਲਟਨ ਯੂਨੀਵਰਸਿਟੀ 'ਚ ਕਾਮਾਗਾਟਾ ਮਾਰੂ ਦੀ ਜਿੱਦਣ ਐਪੋਲੋਜੀ ਸੀ ਪਾਰਲੀਮੈਂਟ ਦੇ ਵਿੱਚ, ਉਹ ਮੇਰੀਆਂ ਦਸ ਪੇਂਟਿੰਗ ਉੱਥੇ ਉਹਨਾਂ ਦੀ ਐਗਜ਼ੀਬਿਸ਼ਨ ਹੋਈ ਔਰ ਉਹ ਪੇਂਟਿੰਗ ਉਹ ਯੂਨੀਵਰਸਿਟੀ ਨੇ ਪਰਮਾਨੈਂਟ ਡਿਸਪਲੇ ਵਾਸਤੇ ਉੱਥੇ ਲਈਆਂ ਨੇ।
ਜੀ ਜੀ। ਜੀ। ਹੂੰ। ਹੂੰ। ਲਈਆਂ। ਸੋ ਜ ਰੁਝਾਨ ਜਿਹੜਾ ਰੁਝਾਨ ਆਪਾਂ ਕਹਿ ਸਕਦੇ ਹਾਂ ਪੰਜਾਬੀਆਂ ਦਾ ਰੁਝਾਨ ਤਾਂ ਹੋਣਾ ਹੀ ਆ, ਕਿਉਂਕਿ ਪੰਜਾਬੀਆਂ ਨੂੰ ਤੁਸੀਂ ਚਿੱਤਰਦੇ ਹੋ, ਉਹਨਾਂ ਦੇ ਇਤਿਹਾਸ ਨੂੰ ਚਿੱਤਰਦੇ ਹੋ।
ਹਾਂਜੀ ਹਾਂ।
ਇੱਕ ਹੋਰ ਕਮਿਊਨਿਟੀਆਂ ਨੇ ਕਿਹੋ ਜਿਹਾ ਰਿਸਪੌਂਸ ਦਿੱਤਾ?
ਹੋਰ ਕਮਿਊਨਿਟੀਆਂ ਵੱਲੋਂ ਵੀ ਇਸ ਵਰਕ ਨੂੰ ਬਹੁਤ ਮਤਲਬ ਵਧੀਆ ਰਿਸਪੋਂਸ ਮਿਲੀ, ਕਿਉਂਕਿ ਉਹਨਾਂ ਨੂੰ ਜਦੋਂ ਸਾਰੀ ਆਰਟ ਗੈਲਰੀ 'ਚ ਮੇਰੀ ਐਗਜ਼ੀਬਿਸ਼ਨ ਲੱਗੀ ਦੋ ਹਜ਼ਾਰ ਚਾਰ ਦੇ ਵਿੱਚ, ਤਾਂ ਬਹੁਤ ਲੋਕਾਂ ਨੇ ਉਹਨੂੰ ਲਾਈਕ ਕੀਤਾ ਔਰ ਉਹ ਕਹਿੰਦੇ ਵੀ ਇਹ ਪੇਂਟਿੰਗਸ ਜਿਹੜੀਆਂ ਸਾਡੀਆਂ, ਕਿਉਂ ਕੈਨੇਡਾ ਮਲਟੀ ਕਲਚਰਲ ਕੰਟਰੀ ਹੈਗਾ, ਇਹਦੇ 'ਚ ਵੀ ਇਹ ਡਿਫਰੈਂਟ ਕਮਿਊਨਿਟੀ 'ਚ ਬ੍ਰਿਜ ਦਾ ਕੰਮ ਕਰਦੀਆਂ ਨੇ ਇਹ ਪੇਂਟਿੰਗ ਦੇ।
ਹੂੰ ਹੂੰ ਬਿਲਕੁਲ ਜੀ। ਜੀ ਬਿਲਕੁਲ
Tell us about your culture, how Punjabi used to live, tell us about your history.
ਜੀ। ਹੂੰ
ਅਤੇ ਉਹ ਇਹਦੀ ਅਹਿਮੀਅਤ ਸਮਝਦੇ ਨੇ।
ਸਮਝ।
ਹਾਂਜੀ
ਸੋ ਬੇਨਤੀ ਇਹ ਹੈ ਜੀ ਜਾਂਦੇ ਜਾਂਦੇ ਵੀ ਅਸੀਂ ਆਸਟ੍ਰੇਲੀਆ ਦੇ ਵਿੱਚ ਉਪਰਾਲੇ ਕਰਦੇ ਰਹਿੰਦੇ ਹਾਂ। ਸਿੱਖ ਗੇਮਜ਼ ਆਉਣ ਵਾਲਾ ਇੱਕ ਵੱਡਾ ਇਵੈਂਟ ਆ ਜਿਹੜਾ ਹਰ ਈਸਟਰ 'ਤੇ ਹੁੰਦਾ ਅਤੇ ਤੀਹ ਸਾਲਾਂ ਬਾਅਦ ਉਹ ਐਡਲੇਡ 'ਚ ਹੋ ਰਿਹਾ, ਜਿੱਥੋਂ ਸ਼ੁਰੂ ਹੋਇਆ ਸੀ ਅਤੇ ਤੀਹਵਾਂ ਉੱਥੇ ਐਡਲੇਡ ਦੇ ਵਿੱਚ ਹੋ ਰਿਹਾ।
ਹਾਂਜੀ ਓਕੇ, ਠੀਕ ਆ। Oh, very good,
ਅਤੇ ਕਿਸਮਤ ਨਾਲ ਕਹਿ ਸਕਦੇ ਹਾਂ ਮੈਂ ਵੀ ਉਹਦਾ ਇੱਕ ਹਿੱਸਾ, ਉਹਦੇ 'ਚ ਪਾਰਟ ਆ, ਉਹਦੀ ਔਰਗਨਾਈਜ਼ਿੰਗ ਕਮੇਟੀ 'ਚ ਆ, ਨੈਸ਼ਨਲ 'ਚ ਵੀ ਅਤੇ ਲੋਕਲ 'ਚ ਵੀ। ਸੋ ਮੈਂ ਸਾਰੇ ਕਮੇਟੀ ਵੱਲੋਂ, ਸਾਰੇ ਆਸਟ੍ਰੇਲੀਆ ਵੱਲੋਂ ਤੁਹਾਨੂੰ ਇਨਵੀਟੇਸ਼ਨ ਦੇਣਾ ਚਾਹੂੰਗਾ ਵੀ ਉਸ ਟਾਈਮ 'ਤੇ ਤਕਰੀਬਨ ਦਸ ਤੋਂ ਲੈ ਕੇ ਵੀਹ ਪੱਚੀ ਹਜ਼ਾਰ ਤੱਕ ਬੰਦਾ ਇਕੱਠਾ ਹੁੰਦਾ ਤਿੰਨ ਦਿਨਾਂ ਲਈ।
thank you. Okay,
ਅਤੇ ਜੇ ਤੁਸੀਂ ਚਾਹੋ ਅਸੀਂ ਆਪਣੇ ਬੰਨਿਓ ਜੋ ਵੀ ਕਰ ਸਕਾਂਗੇ ਮੈਨੇਜ ਕਰਨ ਦੀ ਕੋਸ਼ਿਸ਼ ਕਰਾਂਗੇ ਅਤੇ ਤੁਸੀਂ ਉੱਥੇ ਐਗਜ਼ੀਬਿਸ਼ਨ ਲਾਉਣ ਲਈ ਤੁਹਾਨੂੰ ਸੱਦਾ ਪੱਤਰ ਜ਼ਰੂਰ ਦਿੰਦੇ ਹਾਂ ਜੀ, ਕੈਮਰੇ ਦੇ ਸਾਹਮਣੇ ਦਿੰਦੇ ਹਾਂ ਅਤੇ ਜ਼ਰੂਰ ਤੁਸੀਂ ਜੇ ਹੋ ਸਕਿਆ ਤਾਂ ਕਬੂਲ ਲਿਓ।
thank you, thank you. ਨਹੀਂ, ਜ਼ਰੂਰ, thank you invitation ਵਾਸਤੇ, ਔਰ ਜ਼ਰੂਰ ਮਤਲਬ ਪੋਸੀਬਲ ਇਹਨੂੰ ਕਰਾਂਗੇ ਆਪਾਂ।
so ਜੀ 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 ਸੋ ਵਧੀਆ ਲੱਗੂਗਾ ਸਾਨੂੰ ਵੀ, ਸਾਨੂੰ ਆਸਟ੍ਰੇਲੀਆ ਵਾਸੀਆਂ ਨੂੰ ਵੀ ਨੇੜੇ ਤੋਂ ਆਰਟ ਦੇਖਣ ਦਾ ਮੌਕਾ ਮਿਲੂ।
ਹਾਂਜੀ ਹਾਂਜੀ, ਜ਼ਰੂਰ।
ਸਾਡੇ ਲੋਕਲ ਆਰਟਿਸਟ ਹੈਗੇ, ਅਸੀਂ ਉਹਨਾਂ ਦੀ ਕਰਦੇ ਰਹਿੰਦੇ ਹਾਂ ਥੋੜ੍ਹੀ ਬਹੁਤ।
ਹਾਂਜੀ, ਠੀਕ ਹੈ।
ਸਵਰਨ ਬਰਨਾਲੇ ਦੀ ਅਸੀਂ ਪਿਛਲੇ ਵਾਰੀ ਲਾਈ ਸੀ ਉਹਨਾਂ ਦੀ ਇੱਕ ਐਗਜ਼ੀਬਿਸ਼ਨ ਦੋ ਹਜ਼ਾਰ ਗਿਆਰਾਂ ਦੀਆਂ ਗੇਮ 'ਚ।
ਹਾਂਜੀ, ਹਾਂ,
ਪਰ ਜੇ ਤੁਸੀਂ, ਮੈਂ ਚਾਹੂੰਗਾ ਵੀ ਉੱਥੇ ਜਰਨੈਲ ਸਿੰਘ ਨਾ ਆਉਣ, ਉੱਥੇ ਸਰਦਾਰ ਕਿਰਪਾਲ ਸਿੰਘ ਦਾ ਖਾਨਦਾਨ ਆਵੇ, ਜਿਹੜਾ ਕਿ ਸਾਰੇ ਆਰਟ ਲੈ ਕੇ ਆਉਣ ਆਪਦੇ ਖਾਨਦਾਨ ਦੀ, ਅਤੇ ਉਹ ਜ਼ਰੂਰ ਉੱਥੇ ਲਾਉਣਗੇ।
ਠੀਕ ਹੈ। ਹਾਂਜੀ, ਜ਼ਰੂਰ ਜ਼ਰੂਰ।
ਸੋ ਬਹੁਤ ਮਿਹਰਬਾਨੀ।
ਸਤਿ ਸ਼੍ਰੀ ਅਕਾਲ।
ਉਮੀਦ ਆ ਤੁਹਾਨੂੰ ਸਰਦਾਰ ਜਰਨੈਲ ਸਿੰਘ ਨਾਲ ਹੋਈ ਇਹ ਗੱਲਬਾਤ ਚੰਗੀ ਲੱਗੀ ਹੋਣੀ ਆ। ਮੇਰੇ ਯਾਦ ਆ ਉਹ ਦਿਨ ਜਿਸ ਦਿਨ ਮੈਂ ਸਰੀ ਉਹਨਾਂ ਨੂੰ ਮਿਲਣ ਗਿਆ ਤੇ ਮੇਰੇ ਕੁੜਤਾ ਪਜਾਮਾ ਪਾਇਆ ਹੋਇਆ ਸੀ, ਤੇ ਜਦੋਂ ਮੈਂ ਬਾਹਰ ਨਿਕਲਦਾ ਨਾ ਤੇ ਮੂਹਰੋਂ ਬਾਈ ਹਰਭਜਨ ਮਾਨ ਤੇ ਗੁਰਸੇਵਕ ਮਾਨ ਦੋਨੋਂ ਜਾਣੇ ਆ ਰਹੇ ਸੀ, ਤੇ ਉਹਨਾਂ ਦੀ ਉਸ ਟਾਈਮ ਦੇ ਵਿੱਚ ਫਿਲਮ ਆਈ ਸੀ, ਮੇਰੇ ਹਿਸਾਬ ਨਾਲ ਸੀ ਐਮ ਸਾਹਿਬ ਇੱਦਾਂ ਦੀ ਕੋਈ ਫਿਲਮ ਸੀ, ਤੇ ਉਹ ਉੱਥੋਂ ਨਿਕਲੇ ਸੀ ਇੱਕ ਅਕੈਡਮੀ ਜੀ ਚੋਂ ਤੇ ਮੈਂ ਆ ਰਿਹਾ ਸੀ ਤੇ ਮੇਰੇ ਕੁੜਤਾ ਪਜਾਮਾ ਪਾਇਆ ਸੀ, ਤੇ ਜੋ ਕਿ ਹਰਭਜਨ ਮਾਨ ਹੋਰਾਂ ਦਾ ਫਿਲਮ ਦੇ ਵਿੱਚ ਉਹ ਕਹਿ ਸਕਦੇ ਹਾਂ ਪਹਿਰਾਵਾ ਸੀ। ਤਾਂ ਮੈਨੂੰ ਯਾਦ ਅੱਜ ਵੀ ਬਾਈ ਆ ਦੇ ਲੈ ਅੱਜ ਤਾਂ ਸਾਡਾ ਬਾਈ ਸੀ ਐਮ ਸਾਹਿਬ ਬਣਿਆ ਫਿਰਦਾ ਮੇਰਾ ਕੁੜਤਾ ਪਜਾਮਾ ਦੇਖ ਕੇ ਤੇ ਖੋਸੇ ਦੇਖ ਕੇ ਉਹਨਾਂ ਨੇ ਕਿਹਾ ਸੀ। ਸੋ ਯਾਦਾਂ ਰਹਿ ਜਾਂਦੀਆਂ ਜੀ ਇਹ ਗੱਲਾਂ ਦੀਆਂ, ਪਰ ਅੱਜ ਦੇ ਇਸ ਐਪੀਸੋਡ ਨੂੰ ਤੁਹਾਡੇ ਤੱਕ ਪਹੁੰਚਾ ਕੇ ਥੋੜ੍ਹਾ ਜਿਹਾ ਸਕੂਨ ਵੀ ਮਿਲਿਆ ਤੇ ਥੋੜ੍ਹੀ ਜਿਹੀ ਮਨ ਦੇ ਵਿੱਚ ਅਫਸੋਸ ਵੀ ਆ। ਪਰ ਚਲੋ ਜੀ, ਇਹ ਦੁਨੀਆ ਨੇ ਚੱਲਦਾ ਰਹਿਣਾ, ਇਹ ਇੱਕ ਕਹਿੰਦੇ ਨੇ ਸ਼ੋਅ ਮਸਟ ਗੋ ਔਨ, ਇਹ ਇੱਕ ਦੁਨੀਆ ਦਾ ਦਸਤੂਰ ਆ। ਸੋ ਸ਼ੋਅ ਚੱਲਦੇ ਰਹਿਣੇ ਆ, ਅਸੀਂ ਆਪੋ ਆਪਣਾ ਪਾਰਟ ਨਿਭਾ ਕੇ ਚੱਲਦੇ ਬਣਨਾ ਇੱਥੋਂ। ਸੋ ਕੋਸ਼ਿਸ਼ ਕਰਿਆ ਕਰੀਏ ਇਹੋ ਜਿਹਾ ਪਾਰਟ ਨਿਭਾਈਏ, ਸਰਦਾਰ ਜਰਨੈਲ ਸਿੰਘ ਵਰਗਾ ਪਾਰਟ ਨਿਭਾਈਏ, ਜਿਨ੍ਹਾਂ ਦੀਆਂ ਚਰਚਾ ਉਹਨਾਂ ਦੇ ਜਾਣ ਤੋਂ ਬਾਅਦ ਵੀ ਅੱਜ ਮੈਂ ਹਜ਼ਾਰਾਂ ਮੀਲ ਦੂਰ ਬੈਠਾ ਆਸਟ੍ਰੇਲੀਆ ਦੀ ਧਰਤੀ ਦੇ ਉੱਤੇ ਕੰਮ ਕਰਦਾ ਕਰਦਾ ਇੱਥੇ ਸੰਤਰਿਆਂ ਦੀ ਤੜਵਾਈ ਹੋ ਰਹੀ ਸੀ, ਪਰ ਮੈਨੂੰ ਲੱਗਿਆ ਦੋ ਸ਼ਬਦ ਜ਼ਰੂਰ ਤੁਹਾਡੇ ਨਾਲ ਸਾਂਝੇ ਕਰਾਂ ਤੇ ਯਾਦ ਕਰ ਰਹੇ ਹਾਂ। ਸੋ ਇਹੋ ਜਿਹੇ ਕਰਮ ਕਰਕੇ ਅਸੀਂ ਜੇ ਜਾਵਾਂਗੇ ਤਾਂ ਜ਼ਰੂਰ ਆਪਣੀ ਕੋਈ ਨਾ ਕੋਈ ਹੋਂਦ ਜਾਂ ਆਪਣਾ ਕੁਛ ਨਾ ਕੁਛ ਵੀ ਜ਼ਰੂਰ ਛੱਡ ਜਾਂਗੇ। ਸੋ ਚੰਗਿਆਈ ਬੀਜੋ ਤੇ ਵਡਿਆਈ ਖੱਟੋ, ਮੈਂ ਤਾਂ ਇਹੀ ਕਹੂੰਗਾ। ਸੋ ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।